ਆਪਾਂ ਛੱਡ ਹੀ ਨਹੀਂ ਪਾਉਂਦੇ ਆਪਦੀਆਂ ਚੀਜ਼ਾਂ, ਕੋਈ ਵੀ ਉਵੇਂ ਦੀ ਚੀਜ਼ ਆ ਹਨਾ।
ਹੂੰ
ਤਾਂ ਉਹੀ ਤੇਰੇ ਵਾਲੀ ਗੱਲ ਵੀ ਮੋਹ ਤੇ ਪਿਆਰ 'ਚ ਬਹੁਤ ਫਰਕ ਆ।
ਹੂੰ
ਮੋਹ ਤੁਹਾਨੂੰ ਵਾਕਈ ਜਕੜ ਲੈਂਦਾ ਤੇ ਪਿਆਰ ਤੁਹਾਨੂੰ ਆਜ਼ਾਦ ਕਰ ਦਿੰਦਾ।
ਹਾਂ। ਤੁਸੀਂ ਗੁੱਸੇ 'ਚੋਂ ਉਦੋਂ ਕੋਈ ਫੈਸਲਾ ਨਾ ਲਓ, ਹਨਾ। ਜੇ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਕਿਸੇ ਤੇ ਪਿਆਰ ਆ ਰਿਹਾ, ਉਦੋਂ ਕੋਈ ਫੈਸਲਾ ਨਾ ਲਓ। ਤੁਸੀਂ ਬੈਲੈਂਸਡ ਨਹੀਂ ਹੈਗੇ, ਉਦੋਂ ਤੁਹਾਨੂੰ ਕੋਈ ਡਿਸੀਜਨ ਨਹੀਂ ਲੈਣਾ ਚਾਹੀਦਾ।
ਕੋਈ ਵੀ ਕੰਮ ਆ, ਇੱਕ ਬੰਦੇ ਨੇ ਛੱਡਣਾ ਹੁੰਦਾ, ਫਿਰ ਗਾਹਾਂ ਕਿਸੇ ਤੱਕ ਉਹਨੇ ਪਹੁੰਚਣਾ ਹੁੰਦਾ।
ਹੂੰ ਪਹੁੰਚਣਾ ਹੁੰਦਾ। ਕੁਛ ਨਹੀਂ ਪਤਾ ਤੁਹਾਨੂੰ ਅੱਗੇ ਪਰਮਾਤਮਾ ਤੁਹਾਡੇ ਲਈ ਕੀ ਤੇ ਕਿਵੇਂ ਲਈ ਬੈਠਾ। ਇਹ ਤਾਂ ਤੁਹਾਨੂੰ ਉਹ ਟ੍ਰੈਜਰ ਬਾਕਸ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਇੱਕ ਜਾਦੂਈ ਪਿਟਾਰਾ, ਇਹ ਜਦੋਂ ਖੁੱਲੂਗਾ ਫੇਰ ਹੀ ਪਤਾ ਲੱਗੂਗਾ ਵੀ ਇਹ ਤੁਹਾਡੇ ਲਈ ਕਿਹੜੇ ਕਿਹੜੇ ਹੀਰੇ ਮੋਤੀ ਪਏ ਆ।
ਲਈ ਬੈਠਾ। ਕਈ ਵਾਰੀ ਤੁਹਾਨੂੰ ਪਿਛਲੀਆਂ ਚੀਜ਼ਾਂ ਛੱਡ ਦੇਣ ਦਾ ਹੌਸਲਾ।
ਤੇ ਰਿਸਕ ਲੈਣਾ ਪੈਂਦਾ, ਤੇ ਤਾਂ ਹੀ ਤੁਹਾਨੂੰ ਨਵੀਂ ਓਪਰਚੁਨਿਟੀ ਮਿਲਦੀ ਹੈ ਵੀ take a risk or lose the chance, ਜਾਂ ਤਾਂ ਫਿਰ ਮੌਕਾ ਗਵਾ ਲਓ ਜਾਂ ਰਿਸਕ ਲੈ ਲਓ।
ਹਾਂ।
ਛੋਟੇ ਛੋਟੇ ਸਟੈਪ ਲੈਣੇ ਚਾਹੀਦੇ ਕਈ ਵਾਰ ਜ਼ਿੰਦਗੀ 'ਚ, ਬੇਬੀ ਸਟੈਪਸ ਲੈ ਕੇ ਪਤਾ ਨਹੀਂ ਕਈ ਵਾਰ ਤੁਸੀਂ ਕਿੱਥੇ ਪਹੁੰਚਣਾ ਹੋਵੇ।
ਹੂੰ।
ਪਰ ਕਈ ਵਾਰ ਸਾਨੂੰ ਲੱਗਦਾ ਹੁੰਦਾ ਵੀ ਸਿਰੇ ਵਾਲੀ ਪੌੜੀ ਨੂੰ ਹੱਥ ਪਾਵਾਂ ਮੈਂ, ਸਿਰੇ ਵਾਲੇ ਟੰਬੇ ਨੂੰ ਹੱਥ ਪਾਵਾਂ।
ਪਾਵਾਂ, ਹਾਂ। ਵੀ ਫਲਾਨਾ ਬੰਦਾ ਸਬਜ਼ੀ ਦੀ ਰੇਹੜੀ ਲਾਉਂਦਾ ਸੀ, ਇੰਨੀਆਂ ਕੋਠੀਆਂ ਬਣਾ ਲਈਆਂ।
ਹੂੰ ਹਾਂ
ਵੀ ਦੇਖੋ ਸਬਜ਼ੀ ਦੀ ਰੇਹੜੀ ਵਾਲੇ ਨੇ ਤੁਹਾਡੇ ਹੱਥ ਤਾਂ ਨਹੀਂ ਫੜੇ, ਤੁਸੀਂ ਵੀ ਸ਼ੁਰੂ ਕਰ ਲਓ, ਤੁਸੀਂ ਵੀ ਬਣਾ ਲਓ।
ਹੂੰ ਬਿਲਕੁਲ।
ਪਰ ਗੱਲ ਇਹ ਆ ਵੀ ਆਪਾਂ ਸ਼ੁਰੂ ਨਹੀਂ ਕਰਨਾ।
ਕਰਦੇ ਨਹੀਂ। ਅਸੀਂ ਡਿਸਕਸ ਕਰ ਸਕਦੇ ਹਾਂ ਬੈਠ ਕੇ, ਜਾਂ ਸਾਨੂੰ ਲੱਗਦਾ ਪਤਾ ਨਹੀਂ ਤੇ ਇੰਨਾ ਪੈਸਾ ਲਿਆਇਆ ਕਿੱਥੋਂ ਆ, ਬਈ ਉਹ ਉਹਦੀ ਮਿਹਨਤ ਆ, ਕੋਈ ਵੀ ਜਿਹੜਾ ਕਰ ਲੂਗਾ ਉਹਨੂੰ ਪੈਸਾ ਤਾਂ ਆਈ ਜਾਊਗਾ।
ਹੂੰ।
ਕਈ ਵਾਰ ਸਾਨੂੰ ਲੱਗਦਾ ਵੀ ਜੋ ਕਰ ਭੀੜ ਕਰ ਰਹੀ ਆ ਉਹ ਸਹੀ ਹੋਊਗਾ, ਪਰ ਜ਼ਿਆਦਾਤਰ ਭੀੜ ਗਲਤ ਹੀ ਹੁੰਦੀ ਆ, ਭੀੜ ਗਲਤ ਕੰਮ ਪਾਸੇ ਤੁਰਦੀ ਆ। ਜਿਹੜਾ ਬੰਦਾ ਕੋਈ ਅੱਡ ਰਾਹ ਬਣਾਉਂਦਾ ਆਪਦਾ, ਉਹ ਫਿਰ ਕੁਛ ਇਤਿਹਾਸ ਹੀ ਸਿਰਜਦਾ, ਕੋਈ ਵਧੀਆ ਕੰਮ ਹੀ ਕਰਦਾ। ਹਾਂ।
ਮੈਂ ਵੀ ਜਦੋਂ ਤੂੰ ਕਹਾਣੀ ਵੀ ਸੁਣਾਈ ਜਾਂਦੀ ਸੀ ਨਾ, ਮੈਂ ਬੜੀਆਂ ਚੀਜ਼ਾਂ ਸੋਚੀ ਜਾਂਦੀ ਸੀ ਵੀ ਇੱਕ ਟਾਈਮ ਤੇ ਤੁਸੀਂ ਸੋਚਦੇ ਹੋ ਹਾਏ ਜੇ ਮੈਨੂੰ ਆਹ ਚੀਜ਼ ਛੱਡਣੀ ਪੈ ਗਈ ਪਤਾ ਨਹੀਂ ਕੀ ਹੋ ਜਾਊਗਾ, ਪਰ ਬਾਅਦ 'ਚ ਤੁਹਾਨੂੰ ਲੱਗਦਾ ਵੀ ਨਹੀਂ, ਉਸ ਟਾਈਮ ਤੇ ਉਹ ਛੱਡ ਦੇਣੀ ਹੀ ਕਿੱਡੀ ਜ਼ਰੂਰੀ ਸੀ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Gal Te Gal. ਮੈਂ ਮਨਵੀਰ ਕੌਰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕੱਲ੍ਹ ਨਾ ਮੈਂ ਇੱਕ ਕਿਤਾਬ ਪੜ੍ਹ ਰਹੀ ਸੀ, ਉਹ 'ਚ ਇੱਕ ਛੋਟੀ ਜਿਹੀ ਕਹਾਣੀ ਸੀ, ਮੈਂ ਉੱਥੋਂ ਹੀ ਸ਼ੁਰੂ ਕਰੂੰਗੀ ਤੇ ਤੁਹਾਡੇ ਸਾਰਿਆਂ ਨਾਲ ਮੈਂ ਉਹ ਸਾਂਝੀ ਕਰੂੰਗੀ। ਉਹ ਸੀਗਾ ਵੀ ਮੋਹ ਤੇ ਪਿਆਰ 'ਚ ਫਰਕ ਹੁੰਦਾ। ਜਿਹੜਾ ਮੋਹ ਹੁੰਦਾ ਨਾ, ਇਹ ਬੰਦਿਸ਼ ਹੁੰਦੀ ਹੈ ਤੇ ਪਿਆਰ ਆਜ਼ਾਦੀ ਹੁੰਦੀ ਹੈ। ਇੱਕ ਬੰਦਾ ਹੁੰਦਾ, ਉਹਦੇ ਕੋਲ ਨਾ ਇੱਕ ਗਾਂ ਹੁੰਦੀ ਹੈ ਤੇ ਇੱਕ ਵਾਰੀ ਉਹ ਗਾਂ ਬਿਮਾਰ ਹੋ ਜਾਂਦੀ ਹੈ, ਪਰ ਉਹਦਾ ਉਹਦੇ ਨਾਲ ਬਹੁਤ ਮੋਹ ਹੁੰਦਾ, ਉਹਦਾ ਉਹਨੂੰ ਛੱਡਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਗਾਂ ਦੇ ਦੁੱਧ ਨਾਲ ਹੀ ਉਹਦਾ ਘਰ ਚੱਲਦਾ ਹੁੰਦਾ। ਪਰ ਇੱਕ ਵਾਰੀ ਨਾ ਉਹਨਾਂ ਦੇ ਘਰੇ ਫਕੀਰ ਆਉਂਦਾ, ਉਹਦੀ ਝੋਪੜੀ ਹੁੰਦੀ ਆ ਤੇ ਫਕੀਰ ਉੱਥੇ ਆ ਕੇ ਰਾਤ ਕੱਟਦਾ। ਤੇ ਫਕੀਰ ਉਹਨੂੰ ਕਹਿੰਦਾ ਵੀ ਤੂੰ ਇਹ ਗਾਂ ਨੂੰ ਵੇਚ ਕੇ ਕੋਈ ਹੋਰ ਕੰਮ ਕਿਉਂ ਨਹੀਂ ਕਰ ਲੈਂਦਾ? ਤੇ ਉਹਦਾ ਜਵਾਬ ਹੁੰਦਾ ਬੰਦੇ ਦਾ, ਕਹਿੰਦਾ ਨਹੀਂ ਫਕੀਰ ਜੀ, ਇਹਦੇ ਨਾਲ ਤਾਂ ਮੇਰਾ ਬਹੁਤ ਮੋਹ ਆ, ਜੇ ਮੈਂ ਇਹਨੂੰ ਵੇਚਤਾ ਮੈਨੂੰ ਤਾਂ ਐਂ ਲੱਗੂਗਾ ਵੀ ਜਿਵੇਂ ਮੈਂ ਆਪਦੇ ਕਿਸੇ ਧੀ ਪੁੱਤ ਨੂੰ ਵੇਚਤਾ, ਵੀ ਕਿਉਂਕਿ ਮੈਂ ਇਹਦੇ ਨਾਲ ਬਹੁਤ ਜੁੜਿਆ ਹੋਇਆ। ਫਕੀਰ ਉਹਦੀ ਗੱਲ ਸੁਣਦਾ ਤੇ ਉਹ ਕੁਛ ਨਹੀਂ ਬੋਲਦਾ ਅੱਗੋਂ। ਅਗਲੇ ਦਿਨ ਜਦੋਂ ਸਵੇਰੇ ਫਕੀਰ ਉੱਠਦਾ ਤਾਂ ਉਹਦੀ ਗਾਂ ਨੂੰ ਨਾ ਖੋਲ੍ਹ ਕੇ ਕਿੱਲੇ ਨਾਲੋਂ ਭਜਾ ਦਿੰਦਾ ਉਹਦੇ ਘਰੋਂ, ਤੇ ਆਪ ਵੀ ਫਕੀਰ ਉਹਨਾਂ ਦੇ ਘਰੋਂ ਚਲਾ ਜਾਂਦਾ, ਕਿਉਂਕਿ ਉੱਥੇ ਉਹ ਸਿਰਫ ਰਾਤ ਕੱਟਣ ਵਾਸਤੇ ਆਇਆ ਸੀ।
ਕੁਛ ਸਾਲਾਂ ਬਾਅਦ ਫੇਰ ਫਕੀਰ ਉੱਥੋਂ ਦੀ ਲੰਘਦਾ ਤੇ ਉਹ ਜਦੋਂ ਉਸ ਜਗ੍ਹਾ ਤੇ ਆਉਂਦਾ ਤਾਂ ਉੱਥੇ ਝੋਪੜੀ ਦੀ ਥਾਂ ਤੇ ਇੱਕ ਸੋਹਣਾ ਘਰ ਪਾਇਆ ਹੁੰਦਾ, ਤੇ ਉਹ ਜਦੋਂ ਘਰ ਦਾ ਦਰਵਾਜ਼ਾ ਖੜਕਾਉਂਦਾ ਤੇ ਉਹ ਬੰਦਾ ਆ ਕੇ ਉਹਨੂੰ ਗੇਟ ਖੋਲ੍ਹਦਾ ਤੇ ਉਹਦੇ ਪੈਰੀਂ ਹੱਥ ਲਾਉਂਦਾ ਤੇ ਉਹਦਾ ਧੰਨਵਾਦ ਕਰਦਾ ਵੀ ਜੇ ਉਸ ਦਿਨ ਵੀ ਜਦੋਂ ਤੁਸੀਂ ਆਏ ਸੀ ਨਾ, ਉਹਦੇ ਮੇਰੀ ਗਾਂ ਚੋਰੀ ਹੋ ਗਈ ਸੀ, ਤੇ ਵੀ ਜੇ ਉਹ ਚੋਰੀ ਨਾ ਹੁੰਦੀ ਤਾਂ ਅੱਜ ਇੱਥੇ ਆ ਘਰ ਨਾ ਹੁੰਦਾ। ਵੀ ਉਦੋਂ ਬਾਅਦ ਮੈਂ ਜਦੋਂ ਗਾਂ ਚੋਰੀ ਹੋ ਗਈ, ਫਿਰ ਘਰ ਪਾਲਣ ਲਈ ਕੁਛ ਤਾਂ ਕਰਨਾ ਪੈਣਾ ਸੀ। ਵੀ ਨੇੜੇ ਨਾ ਇੱਕ ਸਮੁੰਦਰ ਸੀਗਾ, ਫਿਰ ਮੈਂ ਉੱਥੋਂ ਮੱਛੀਆਂ ਫੜਦਾ ਤੇ ਮੱਛੀਆਂ ਸ਼ਹਿਰ 'ਚ ਜਾ ਕੇ ਵੇਚ ਕੇ ਆਉਂਦਾ ਤੇ ਮੈਨੂੰ ਚੰਗੀ ਕਮਾਈ ਹੋਣ ਲੱਗ ਗਈ ਉਹਦੇ ਨਾਲ, ਤੇ ਵੀ ਅੱਜ ਮੇਰੇ ਕੋਲ ਵਧੀਆ ਪੈਸੇ ਆ, ਮੇਰਾ ਵਧੀਆ ਘਰ ਚੱਲਦਾ। ਤੇ ਇੱਥੋਂ ਆਪਾਂ ਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਵੀ ਕਈ ਵਾਰੀ ਨਾ ਅਸੀਂ ਕੁਛ ਚੀਜ਼ਾਂ ਨਾਲ ਸਿਰਫ ਇਮੋਸ਼ਨਲੀ ਕਨੈਕਟ ਬਹੁਤ ਜ਼ਿਆਦਾ ਹੋ ਜਾਂਦੇ ਆ ਤੇ ਉਹ ਕਈ ਵਾਰ ਸਾਡੀ ਗਰੋਥ ਨੂੰ ਰੋਕੀ ਬੈਠੀਆਂ ਹੁੰਦੀਆਂ ਨੇ। ਹੋ ਸਕਦਾ ਪਰਮਾਤਮਾ ਨੇ ਸਾਨੂੰ ਉਹ ਤੋਂ ਵੱਧ ਕੇ ਕੁਛ ਬਹੁਤ ਸੋਹਣਾ ਦੇਣਾ ਹੋਵੇ, ਪਰ ਜਿਹੜਾ ਜਿਵੇਂ ਉਹ ਸਟਾਰਟਿੰਗ ਦੀ ਲਾਈਨ ਆ ਨਾ ਵੀ ਮੋਹ ਬੰਦਿਸ਼ ਆ ਤੇ ਪਿਆਰ ਆਜ਼ਾਦੀ ਆ। ਤੁਹਾਡਾ ਚੀਜ਼ਾਂ ਨਾਲ ਪਿਆਰ ਹੋਵੇ ਪਰ ਮੋਹ ਇਸ ਤਰੀਕੇ ਦਾ ਨਾ ਹੋਵੇ ਵੀ ਉਹ ਤੁਹਾਨੂੰ ਜਕੜ ਕੇ ਰੱਖ ਲੇ। ਤਾਂ ਅੱਜ ਮੈਂ ਤੇ harsi ਇਸ ਪ੍ਰੋਗਰਾਮ 'ਚ ਤੁਹਾਡੇ ਨਾਲ ਇਹਦੇ ਨਾਲ ਜੁੜੀਆਂ ਹੀ ਗੱਲਾਂ ਬਾਤਾਂ ਕਰਾਂਗੇ, ਤੇ ਸਭ ਤੋਂ ਪਹਿਲਾਂ ਆਪਾਂ harsi ਨੂੰ ਜੀ ਆਇਆਂ ਆਖਦੇ ਹਾਂ। ਸਤਿ ਸ਼੍ਰੀ ਅਕਾਲ harsi, ਹੋਰ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮਨਵੀਰ। ਹਾਲ ਚਾਲ ਵਧੀਆ।
ਮੈਂ ਵੀ ਵਧੀਆ।
ਕਿੰਨੀ ਸੋਹਣੀ ਕਹਾਣੀ ਸੁਣਾਈ ਹੈ ਨਾ ਤੂੰ। ਮੈਂ ਵੀ ਜਦੋਂ ਤੂੰ ਕਹਾਣੀ ਵੀ ਸੁਣਾਈ ਜਾਂਦੀ ਸੀ ਨਾ, ਮੈਂ ਬੜੀਆਂ ਚੀਜ਼ਾਂ ਸੋਚੀ ਜਾਂਦੀ ਸੀ ਵੀ ਇੱਕ ਟਾਈਮ ਤੇ ਤੁਸੀਂ ਸੋਚਦੇ ਹੋ ਹਾਏ ਜੇ ਮੈਨੂੰ ਆਹ ਚੀਜ਼ ਛੱਡਣੀ ਪੈ ਗਈ ਪਤਾ ਨਹੀਂ ਕੀ ਹੋ ਜਾਊਗਾ, ਪਰ ਬਾਅਦ 'ਚ ਤੁਹਾਨੂੰ ਲੱਗਦਾ ਵੀ ਨਹੀਂ, ਉਸ ਟਾਈਮ ਤੇ ਉਹ ਛੱਡ ਦੇਣੀ ਹੀ ਕਿੱਡੀ ਜ਼ਰੂਰੀ ਸੀ।
ਹਾਂ। ਹੂੰ। ਬਿਲਕੁਲ।
ਜਿਵੇਂ ਆਪਾਂ ਜਦੋਂ ਸਕੂਲ ਪੜ੍ਹਦੇ ਹੁੰਦੇ ਸੀ, ਆਪਣੇ ਸਾਰਿਆਂ ਦੇ ਉੱਥੇ ਦੋਸਤ ਸੀਗੇ ਹਨਾ।
ਹੂੰ।
ਜਦੋਂ ਦਸਵੀਂ ਪੂਰੀ ਹੁੰਦੀ ਆ, ਜਿਹੜੀਆਂ ਫੇਅਰਵੈੱਲ ਹੁੰਦੀਆਂ ਨੇ ਆਪਣੇ ਸਕੂਲਾਂ ਦੀਆਂ ਹਨਾ, ਉੱਥੇ ਸਾਰਿਆਂ ਨੂੰ ਇੱਕ ਖੋਹ ਪੈ ਰਹੀ ਹੁੰਦੀ ਆ ਵੀ ਹੁਣ ਆਹ ਜਿਹੜੀ ਜ਼ਿੰਦਗੀ ਸੀ ਇਹ ਨਿਬੜ ਗਈ, ਹੁਣ ਅੱਗੇ ਹੋਰ ਨਵੇਂ ਲੋਕਾਂ 'ਚ ਜਾਣਾ, ਪਰ ਅਸੀਂ ਜਾਣਾ ਹੀ ਨਹੀਂ ਚਾਹੁੰਦੇ ਹੁੰਦੇ।
ਹੂੰ। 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 ਉਦੋਂ ਆਪਾਂ ਕਿੰਨਾ ਰੋਂਦੇ ਹੁੰਦੇ ਸੀ ਵੀ ਪਤਾ ਨਹੀਂ ਦੁਨੀਆ ਹੀ ਖਤਮ ਹੋ ਗਈ।
ਹਾਂ, ਹਰੇਕ ਬੰਦਾ ਮੈਨੂੰ ਲੱਗਦਾ ਫੇਅਰਵੈੱਲ ਤੇ ਕੁੜੀਆਂ ਤਾਂ ਊਈਂ ਰੋਣ ਲੱਗ ਹੀ ਜਾਂਦੀਆਂ ਨੇ, ਉਹਨਾਂ ਨੂੰ ਤਾਂ ਕਿਉਂਕਿ ਹੁੰਦਾ ਵੀ ਸਾਡੀਆਂ ਸਹੇਲੀਆਂ ਸਾਡੇ ਤੋਂ ਨਾ ਛੁੱਟ ਜਾਣ।
ਹੂੰ।
ਤੇ ਮੈਂ ਸ਼ਾਇਦ ਹੋ ਸਕਦਾ ਕਦੇ ਇਹ ਗੱਲ ਪਹਿਲਾਂ ਵੀ ਸੁਣਾਈ ਹੋਵੇ ਵੀ ਮੈਂ ਨਾ ਮਿੰਨਤਾਂ ਕੀਤੀਆਂ ਸੀ ਆਪਦੇ ਨਾਲ ਦੇ ਦੋਸਤਾਂ ਦੀਆਂ ਵੀ ਜਿੱਥੇ ਮੈਂ ਪੜ੍ਹਨ ਲੱਗੂੰਗੀ ਉੱਥੇ ਹੀ ਲੱਗ ਜਿਓ ਅੱਗੇ ਵੀ।
ਹੂੰ।
ਉਹ ਹੁਣ ਹਰੇਕ ਦੇ ਆਪਦੇ ਆਪਦੇ ਪਲਾਨ ਹੁੰਦੇ ਆ, ਹਰੇਕ ਨੇ ਆਪਦੇ ਹਿਸਾਬ ਨਾਲ ਅੱਗੇ ਐਡਮਿਸ਼ਨਸ ਲੈਣੀਆਂ ਨੇ, ਸਾਰੇ ਵੱਖਰੀਆਂ ਵੱਖਰੀਆਂ ਥਾਵਾਂ ਤੇ ਲੱਗ ਗਏ ਤੇ ਮੈਂ ਸਾਰਿਆਂ ਤੋਂ ਅੱਡ।
ਹੂੰ। ਹੂੰ।
ਅੱਜ ਮੈਨੂੰ ਲੱਗਦਾ ਵੀ ਉਹ ਕਿੱਡਾ ਸੋਹਣਾ ਡਿਸੀਜਨ ਸੀ, ਪਰ ਉਸ ਟਾਈਮ ਤੇ ਮੈਂ ਘਰੇ ਇੰਨੇ ਦਿਨ ਰੋਂਦੀ ਰਹੀ ਵੀ ਮੈਂ ਇਕੱਲੀ ਰਹਿ ਗਈ
ਬਿਲਕੁਲ। ਹੂੰ।
ਹਨਾ। ਤਾਂ ਉਹਨਾਂ ਚੀਜ਼ਾਂ ਜਦੋਂ ਆਪਾਂ ਆਪਦੀਆਂ ਪੁਰਾਣੀਆਂ ਚੀਜ਼ਾਂ ਫਿਰ ਓਬਜ਼ਰਵ ਕਰਦੇ ਹਾਂ, ਫਿਰ ਸਾਨੂੰ ਲੱਗਦਾ ਵੀ ਨਹੀਂ, ਅੱਗੇ ਵੀ ਜੇ ਕੋਈ ਡਿਸੀਜਨ ਲੈਣ 'ਚ ਪ੍ਰੋਬਲਮ ਆ ਰਹੀ ਆ ਤਾਂ ਅਸੀਂ ਆਹੀ ਚੀਜ਼ ਸੋਚਦੇ ਹਾਂ ਵੀ ਨਹੀਂ, ਉਦੋਂ ਵੀ ਤਾਂ ਕੋਈ ਚੀਜ਼ ਛੱਡੀ ਸੀ ਤਾਂ ਅੱਗੇ ਇੱਥੋਂ ਤੱਕ ਪਹੁੰਚੀ ਹਾਂ।
ਹੂੰ। ਹੂੰ। ਕਿਉਂਕਿ ਉਹ ਜਦੋਂ ਕਈ ਵਾਰ ਕੁਝ ਪਿੱਛੇ ਛੱਡਾਂਗੇ ਤਾਂ ਹੀ ਕੁਝ ਨਵਾਂ ਮਿਲੂਗਾ। ਜਿਵੇਂ ਵੀ ਤੁਸੀਂ ਕਈ ਵਾਰ ਕੋਈ ਛੋਟੀ ਚੀਜ਼ ਨਾਲ ਬਹੁਤ ਜ਼ਿਆਦਾ ਨਾ ਉਹ ਹੋਏ ਬੈਠੇ ਹੁੰਦੇ ਹੋ, ਪਰ ਕੀ ਪਤਾ ਰੱਬ ਤੁਹਾਡੇ ਲਈ ਇੰਨਾ ਵੱਡਾ ਕੁਛ ਲਈ ਬੈਠਾ ਹੋਵੇ, ਪਰ ਅਸੀਂ ਉਹਦੇ ਚੋਂ ਨਿਕਲਣਾ ਹੀ ਨਹੀਂ ਚਾਹ ਰਹੇ ਹੁੰਦੇ ਹੈਗੇ। ਤਾਂ ਮੈਨੂੰ ਲੱਗਦਾ ਵੀ ਕੁਛ ਚੀਜ਼ਾਂ ਨੂੰ ਪਿੱਛੇ ਛੱਡ ਦੇਣਾ ਚਾਹੀਦਾ, ਕਿਉਂਕਿ ਜਿਵੇਂ ਕਹਿੰਦੇ ਵੀ ਇੱਕ ਦਰਵਾਜ਼ਾ ਬੰਦ ਹੁੰਦਾ ਤਾਂ ਦੂਜਾ ਖੁੱਲ੍ਹਦਾ, ਪਰ ਅਸੀਂ ਕਈ ਵਾਰ ਨਵੇਂ ਦਰਵਾਜ਼ੇ ਨੂੰ ਖੁੱਲ੍ਹਣ ਦਾ ਮੌਕਾ ਹੀ ਨਹੀਂ ਦਿੰਦੇ।
ਖੁੱਲਦਾ।
ਕਈ ਵਾਰ ਅਸੀਂ ਆਪ ਦੀ ਗਰੋਥ 'ਚ ਆਪ ਹੀ ਅੜਿੱਕਾ ਬਣੇ ਬੈਠੇ ਹੁੰਦੇ ਹਾਂ ਕੁਛ ਕਾਰਨਾਂ ਕਰਕੇ ਵੀ ਨਹੀਂ ਨਹੀਂ, ਜਾਂ ਕਈ ਵਾਰ ਸਾਡੀ ਜ਼ਿੱਦ ਹੁੰਦੀ ਆ, ਕਈ ਵਾਰ ਸਾਡੀ ਕੱਟੜਤਾ ਹੁੰਦੀ ਆ, ਕਈ ਵਾਰ ਸਾਡੀ ਆਪ ਦੀ ਵੀ ਨਹੀਂ ਜੀ ਕਿਉਂਕਿ ਤਾਂ ਮੈਂ ਐਂ ਕੀਤਾ ਸੀ, ਹੈ ਨਾ।
ਹੂੰ
ਹੋ ਸਕਦਾ ਜੋ ਤੁਸੀਂ ਕੁਛ ਨਵਾਂ ਕਰੋਗੇ ਉਹ 'ਚ ਤੁਹਾਨੂੰ ਵੱਧ ਫਾਇਦਾ ਹੋਣਾ ਹੋਵੇ, ਵੱਧ ਸਕੂਨ ਮਿਲਣਾ ਹੋਵੇ, ਵੱਧ ਤਰੱਕੀ ਤੁਹਾਨੂੰ ਮਿਲਣੀ ਹੋਵੇ। ਤਾਂ ਮੈਨੂੰ ਲੱਗਦਾ ਵੀ ਟਾਈਮ ਨਾਲ ਕੁਛ ਚੀਜ਼ਾਂ ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਲਈ ਉਵੇਂ ਵਰਕ ਨਹੀਂ ਕਰ ਰਹੀਆਂ ਹੈਗੀਆਂ, ਤਾਂ ਉਹਨਾਂ ਨੂੰ ਛੱਡ ਦਿਓ, ਫਿਰ ਕੁਛ ਨਵਾਂ ਸੋਚੋ, ਆਪਦੇ ਆਪ ਨੂੰ ਥੋੜ੍ਹਾ ਜਿਹਾ ਟਾਈਮ ਦੇ ਕੇ ਵੀ ਮੈਂ ਇਹਦੀ ਵਜ੍ਹਾ ਇਹਦੀ ਜਗ੍ਹਾ 'ਤੇ ਹੋਰ ਕੀ ਕਰ ਸਕਦਾ, ਕੀ ਨਵਾਂ ਮੈਂ ਸਿਰਜ ਸਕਦਾ।
ਹੂੰ ਕਰ ਸਕਦਾ। ਕਿਉਂਕਿ ਆਪਾਂ ਨਵਾਂ ਉਦੋਂ ਹੀ ਸੋਚਦੇ ਹਾਂ ਜਦੋਂ ਆਪਾਂ ਪਿਛਲੇ ਤੋਂ ਮੁਕਤ ਹੋ ਜਾਂਦੇ ਹਾਂ, ਹਨਾ?
ਹੂੰ
ਉਦੋਂ ਹੀ ਸੋਚਦਾ ਨਾ ਬੰਦਾ। ਜੇ ਹੁਣ ਕਿਸੇ ਦੀ ਜ਼ਿੰਦਗੀ 'ਚੋਂ ਕੋਈ ਜੀਅ ਵਗ ਜਾਂਦਾ, ਉਹਦੇ ਤੋਂ ਬਿਨਾਂ ਕਿਵੇਂ ਰਹਿਣਾ, ਉਹਦੇ ਤੋਂ ਬਿਨਾਂ ਕਿਵੇਂ ਸਾਰੀ ਚੀਜ਼ ਹੈਂਡਲ ਹੋਊ ਪਰਿਵਾਰ, ਉਦੋਂ ਹੀ ਸੋਚਾਂਗੇ ਨਾ ਜਦੋਂ ਉਹ ਰਿਹਾ ਨਹੀਂ।
ਹੂੰ ਹੂੰ ਬਿਲਕੁਲ।
ਤੇ ਇੱਕ ਜਿਵੇਂ ਤੂੰ ਗੱਲ ਕਹੀ ਨਾ ਕੱਟੜਤਾ ਦੀ, ਮੈਨੂੰ ਯਾਦ ਆਇਆ ਆਪਾਂ ਨਾ ਇੱਕ ਪ੍ਰੋਗਰਾਮ ਕੀਤਾ ਸੀਗਾ ਖੜੇ ਪਾਣੀਆਂ ਵਰਗੇ ਲੋਕ, ਜਿਹੜੀ ਆਪਾਂ ਉਹ ਵੀ ਕਹਿੰਦੇ ਹੁੰਦੇ ਆ ਨਾ ਵੀ ਖੜਾ ਪਾਣੀ ਤਾਂ ਗੰਧਲਾ ਹੋ ਜਾਂਦਾ।
ਹੂੰ ਬਿਲਕੁਲ।
ਤੇ ਆਪਾਂ ਵੀ ਜਦੋਂ ਇੱਕ ਥਾਂ ਤੇ ਆਪਣੀ ਜ਼ਿੰਦਗੀ 'ਚ ਖੜੋਤ ਆ ਜਾਂਦੀ, ਜਦੋਂ ਆਪਾਂ ਨੂੰ ਲੱਗਦਾ ਵੀ ਨਹੀਂ ਆਹ ਨਹੀਂ ਛੱਡ ਸਕਦੇ ਹੋਰ ਜੋ ਮਰਜ਼ੀ ਹੋ ਜੇ, ਉੱਥੇ ਫਿਰ ਕੱਟੜਤਾ ਆ ਜਾਂਦੀ ਆ।
ਹੂੰ ਬਿਲਕੁਲ।
ਉੱਥੇ ਫਿਰ ਆਪਾਂ ਆਉਣ ਵਾਲੀਆਂ ਸਾਰੀਆਂ ਜਿਹੜੀਆਂ ਮੂਹਰੇ ਓਪਰਚੁਨਿਟੀਜ਼ ਆਉਣੀਆਂ ਨੇ, ਜਿਹੜੀਆਂ ਆਪਾਂ ਨੂੰ ਹੋਰ ਨਿਆਮਤਾਂ ਨਾਲ ਨਵਾਜਣਾ ਪਰਮਾਤਮਾ ਨੇ, ਉਹ ਆਉਣਗੀਆਂ ਨਹੀਂ ਕਿਉਂਕਿ ਤੁਸੀਂ ਪਿਛਲੀਆਂ ਨੂੰ ਫੜ ਕੇ ਬੈਠੇ ਹੋ।
ਉਹਨੂੰ ਹਾਂ। ਹੂੰ ਹੂੰ
ਜਿਵੇਂ ਆਪਣੇ ਵੱਡੇ ਬਜ਼ੁਰਗ ਬਜ਼ੁਰਗ ਆ ਜਿਹੜੇ, ਹਨਾ, ਕਦੇ ਕਦੇ ਕਹਿ ਦਿੰਦੇ ਆ ਵੀ ਜਿਹੜੀ ਚੀਜ਼ ਆਪਣੀ ਲੋੜ ਦੀ ਨਹੀਂ ਨਾ ਹੈਗੀ, ਉਹ ਕਿਸੇ ਹੋਰ ਲੋੜਵੰਦ ਨੂੰ ਦੇ ਦਿਓ, ਕਿਉਂਕਿ ਉਹ ਚੀਜ਼ਾਂ ਵੀ ਖੜੋਤ ਦਾ ਹੀ ਕਾਰਨ ਬਣਦੀਆਂ ਨੇ।
ਹੂੰ ਹੂੰ
ਆਪਾਂ ਘਰ ਭਰ ਲੈਂਦੇ ਹਾਂ, ਘਰ ਕਹਿੰਦੇ ਘਰ ਰਹਿਣ ਲਈ ਹੁੰਦੇ ਆ, ਘਰ ਚੀਜ਼ਾਂ ਸਾਂਭਣ ਲਈ ਹੀ ਨਹੀਂ ਹੁੰਦੇ।
ਸਹੀ ਗੱਲ ਆ। ਹੂੰ ਕਾਂਟੀ ਸ਼ਾਂਟੀ ਕਰਨੀ ਆਉਣੀ ਚਾਹੀਦੀ ਆ।
ਆਪਾਂ ਕਈ ਵਾਰੀ ਹਾਂ ਸਟਫਿੰਗ ਐਡਾ ਉਹਨੂੰ ਭਰ ਲੈਂਦੇ ਆ ਵੀ ਠੀਕ ਆ, ਇੱਥੇ ਵੀ ਸਾਰਾ ਕੁਛ ਆ ਵੀ ਸਾਂਭ ਲਿਆ, ਕੋਈ ਮੰਗ ਵੀ ਰਿਹਾ, ਕਿਸੇ ਨੂੰ ਜ਼ਰੂਰਤ ਵੀ, ਆਪਾਂ ਉਹਨੂੰ ਵੀ ਨਹੀਂ ਦਿੰਦੇ, ਹਾਲਾਂਕਿ ਆਪਾਂ ਉਹ ਵਰਤ ਵੀ ਨਹੀਂ ਰਹੇ।
ਹੂੰ ਹੂੰ ਜਿਵੇਂ ਕਈ ਵਾਰ ਆਪਣੇ ਕੋਲ ਇੰਨੇ ਸਾਰੇ ਕੱਪੜੇ ਹੁੰਦੇ ਨੇ, ਭਾਵੇਂ ਉਹ ਆਪਾਂ ਆਪ ਵੀ ਨਹੀਂ ਪਾਉਂਦੇ ਹੁੰਦੇ, ਪਰ ਆਪਾਂ ਕਿਸੇ ਨੂੰ ਵੀ ਨਹੀਂ ਦਿੰਦੇ।
ਹੂੰ ਦਿੰਦੇ।
ਪਰ ਹੋ ਸਕਦਾ ਤੁਸੀਂ ਕਿਸੇ ਦਾ ਤਨ ਢੱਕਿਆ ਜਾਵੇ, ਹੈ ਨਾ, ਕਿਸੇ ਦੇ ਤਾਂ ਉਹ ਕੰਮ ਆ ਜਾਣ, ਕਿਸੇ ਦੀ ਤਾਂ ਲੋੜ ਪੂਰੀ ਹੋ ਜੇ।
ਹੂੰ
ਪਰ ਅਸੀਂ ਆਪ ਦੀ ਅਲਮਾਰੀ ਨੱਕੋ ਨੱਕ ਭਰੀ ਰੱਖਾਂਗੇ, ਪਰ ਕਿਸੇ ਦੇ ਕੰਮ ਨਹੀਂ ਕਈ ਵਾਰੀ ਆਉਂਦੇ ਹੈਗੇ। ਤਾਂ ਉਹੀ ਚੀਜ਼ਾਂ ਵੀ ਜੇ ਤੁਹਾਡੇ ਕੋਲ ਐਕਸਟਰਾ, ਉਹਨਾਂ ਨੂੰ ਵੀ ਟਾਈਮ ਟਾਈਮ 'ਤੇ ਕੱਢਣਾ ਚਾਹੀਦਾ ਜੋ ਤੁਸੀਂ ਨਹੀਂ ਵਰਤ ਰਹੇ। ਇਹ ਵੀ ਉਹ ਕੀ ਕਹਿੰਦੇ ਹੁੰਦੇ ਸੀ, ਇੱਕ ਟਰਮ ਯੂਜ਼ ਕਰਦੇ ਹੁੰਦੇ ਆਪਾਂ ਇਹਦੇ ਲਈ, ਹਾਂ, ਡੀਕਲਟਰਿੰਗ।
ਡੀਕਲਟਰਿੰਗ। ਹੂੰ
ਇਹ ਟਾਈਮ ਟਾਈਮ 'ਤੇ ਆਪਾਂ ਨੂੰ ਕਰਨੀ ਆਉਣੀ ਚਾਹੀਦੀ ਆ।
ਕਈ ਵਾਰੀ ਆਪਾਂ ਇਹ ਨਹੀਂ ਕਰਦੇ ਵੀ ਆਹ ਤਾਂ ਸੂਟ ਲਾ ਲਾ, ਚੱਲ ਆਹ ਸੂਟ ਤਾਂ ਮੈਨੂੰ ਬਹੁਤ ਪਿਆਰਾ, ਹੋ ਸਕਦਾ ਉਹ ਆਪਣੇ ਅੱਜ ਮੇਚ ਹੀ ਨਹੀਂ ਆ ਰਿਹਾ, ਉਹ ਬਹੁਤ ਵਧੀਆ ਹਾਲਤ 'ਚ ਪਿਆ, ਆਪਾਂ ਉਹਨੂੰ ਸਾਂਭ ਲੈਂਦੇ ਹਾਂ, ਸਾਲ ਕੁ ਨੂੰ ਹੋਰ ਸੂਟ ਲੱਗਦਾ ਉਹਨੂੰ ਵੀ ਸਾਂਭ ਲਿਆ।
ਹਾਂ। ਹੂੰ
ਕਈ ਵਾਰੀ ਆਪਾਂ ਦੇਖਦੇ ਹਾਂ ਵੀ ਕਿੰਨੇ ਕੱਪੜੇ ਐਈਂ ਪਏ ਆ ਜਿਹੜੇ ਨਾ ਤਾਂ ਹਾਂ
ਤੇ ਉਹ ਪਏ ਪਏ ਬੋਦੇ ਹੋ ਜਾਂਦੇ ਆ, ਫਿਰ ਉਹ ਪਾਉਣ ਦੇ ਕੰਮ ਹੀ ਨਹੀਂ ਆਉਂਦੇ ਹੈਗੇ।
ਤੇ ਉਹੀ ਕਿਸੇ ਦੇ ਕੰਮ ਆ ਜਾਂਦੇ, ਉਸ ਵੇਲੇ ਕਿਸੇ ਦਾ ਉਹੀ ਚੀਜ਼ ਪਾਉਣ ਦਾ ਮਨ ਹੋਵੇ, ਹਨਾ।
ਜੀ ਕਰ ਰਿਹਾ ਹੁੰਦਾ।
ਤਾਂ ਉਹ ਆਪਾਂ ਚੀਜ਼ਾਂ ਨੂੰ ਵੀ ਛੱਡ ਦੇਣੀ ਆ, ਭਾਵੇਂ ਮਟੀਰੀਅਲਿਸਟਿਕ ਚੀਜ਼ਾਂ ਨੇ, ਮਟੀਰੀਅਲਿਸਟਿਕ ਚੀਜ਼ਾਂ ਨਾਲ ਤਾਂ ਅੱਜ ਦੇ ਟਾਈਮ 'ਚ ਵੱਧ ਮੋਹ ਆ, ਆਪਾਂ ਛੱਡ ਹੀ ਨਹੀਂ ਪਾਉਂਦੇ ਆਪਦੀਆਂ ਚੀਜ਼ਾਂ, ਕੋਈ ਵੀ ਉਵੇਂ ਦੀ ਚੀਜ਼ ਆ, ਹਨਾ।
ਹੂੰ ਹੂੰ ਹੂੰ
ਤਾਂ ਉਹੀ ਤੇਰੇ ਵਾਲੀ ਗੱਲ ਵੀ ਮੋਹ ਤੇ ਪਿਆਰ 'ਚ ਬਹੁਤ ਫਰਕ ਆ।
ਹੂੰ
ਮੋਹ ਤੁਹਾਨੂੰ ਵਾਕਈ ਜਕੜ ਲੈਂਦਾ ਤੇ ਪਿਆਰ ਤੁਹਾਨੂੰ ਆਜ਼ਾਦ ਕਰ ਦਿੰਦਾ।
ਹਾਂ, ਕਿਉਂਕਿ ਇਮੋਸ਼ਨਲੀ ਮੈਨੂੰ ਲੱਗਦਾ ਵੀ ਹਰ ਵਾਰ ਕੋਈ ਫੈਸਲਾ ਇਮੋਸ਼ਨਲੀ ਲੈਣਾ ਸਾਡੇ ਲਈ ਠੀਕ ਹੁੰਦਾ ਹੀ ਨਹੀਂ ਹੈਗਾ, ਵੀ ਥੋੜ੍ਹਾ ਜਿਹਾ ਸਾਨੂੰ ਪ੍ਰੈਕਟੀਕਲ ਹੋ ਕੇ ਵੀ ਸੋਚਣਾ ਪੈਂਦਾ ਵੀ ਇਹ ਚੀਜ਼ ਮੇਰੇ ਲਈ ਠੀਕ ਰਹੂਗੀ, ਕਿਉਂਕਿ ਆਪਾਂ ਜੇ ਆਹ ਚੀਜ਼ਾਂ ਸੋਚ ਫਿਰ ਆਪਾਂ ਆਪ ਹੀ ਔਖੇ ਹੁੰਦੇ ਆ ਨਾ ਗਾਂਹ ਜਾ ਕੇ ਵੀ ਯਾਰ ਇਹ ਫੈਸਲਾ ਨਾ ਮੈਂ ਵੀ ਥੋੜ੍ਹਾ ਜਿਹਾ ਜ਼ਿਆਦਾ ਭਾਵੁਕ ਹੋ ਕੇ ਲੈ ਬੈਠਾ, ਪਰ ਹੁਣ ਇਹ ਮੇਰੇ ਲਈ ਸਹੀ ਸਾਬਿਤ ਨਹੀਂ ਹੋ ਰਿਹਾ।
ਹੂੰ
ਤਾਂ ਥੋੜ੍ਹਾ ਜਿਹਾ ਮਤਲਬ ਸੋਚ ਵਿਚਾਰ ਕਰਕੇ ਉਹਦੀ ਥੋੜ੍ਹੀ ਪ੍ਰੈਕਟੀਕੈਲਿਟੀ ਵੀ ਦੇਖ ਕੇ ਵੀ ਇਹ ਠੀਕ ਰਹੂਗਾ ਜਾਂ ਇਹ ਚੀਜ਼ਾਂ ਮੇਰੇ ਲਈ ਠੀਕ ਰਹਿਣਗੀਆਂ।
ਹੂੰ
ਫਿਰ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਤੁਸੀਂ ਗੁੱਸੇ 'ਚ ਹੋ ਉਦੋਂ ਕੋਈ ਫੈਸਲਾ ਨਾ ਲਓ, ਹੈ ਨਾ। ਇਹ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਕਿਸੇ 'ਤੇ ਪਿਆਰ ਆ ਰਿਹਾ ਉਦੋਂ ਕੋਈ ਫੈਸਲਾ ਨਾ ਲਓ, ਜਾਂ ਤੁਹਾਨੂੰ ਜਿਵੇਂ ਵੀ ਕੋਈ ਜਦੋਂ ਇਮੋਸ਼ਨ ਤੁਹਾਡੇ 'ਤੇ ਲੋੜ ਤੋਂ ਵੱਧ ਭਾਰੂ ਹੋਇਆ ਪਿਆ, ਹਾਂ, ਵਾਅਦਾ ਨਾ ਕਰੋ।
ਬਾਹਲੇ ਖੁਸ਼ ਹੋ ਤਾਂ ਕਿਸੇ ਨੂੰ ਕੋਈ ਵਾਅਦਾ ਨਾ ਕਰੋ।
ਤਾਂ ਕਰਕੇ ਵੀ ਜੋ ਤੁਸੀਂ ਬੈਲੈਂਸਡ ਨਹੀਂ ਹੈਗੇ ਉਦੋਂ ਤੁਹਾਨੂੰ ਕੋਈ ਡਿਸੀਜ਼ਨ ਨਹੀਂ ਲੈਣਾ ਚਾਹੀਦਾ, ਕਿਉਂਕਿ ਇਮੋਸ਼ਨਲੀ ਲਏ ਹੋਏ ਡਿਸੀਜ਼ਨ ਕਈ ਵਾਰ ਸਾਡੇ ਗਲਤ ਹੋ ਜਾਂਦੇ ਆ।
ਹੂੰ ਹੂੰ ਜਿਵੇਂ ਆਪਾਂ ਆਹ ਗੱਲਾਂ ਕਰ ਰਹੇ ਹਾਂ, ਹਨਾ, ਮੈਨੂੰ ਯਾਦ ਆਇਆ ਵੀ ਜਦੋਂ ਆਪਾਂ ਪਹਿਲੀ ਵਾਰ ਆਹ ਪ੍ਰੋਗਰਾਮ ਕਰਨਾ ਸੀਗਾ, ਹਨਾ, ਤੈਨੂੰ ਗੁਰਦੀਪ ਭੈਣ ਦਾ ਫੋਨ ਆਇਆ ਸੀ।
ਹੂੰ ਹੂੰ
ਤੂੰ ਫੋਨ ਚੱਕ ਕੇ ਹਨਾ ਗੱਲ ਕੀਤੀ ਤੇ ਭੈਣ ਨੇ ਕਿਹਾ ਵੀ ਤੁਸੀਂ ਗੱਲ ਤੇ ਗੱਲ ਕਰੋਗੇ ਦੋਵੇਂ ਜਣੇ, ਹਨਾ।
ਹੂੰ
ਆਪਾਂ ਐਵੇਂ ਸੀ ਵੀ ਅਸੀਂ ਕਿਵੇਂ ਕਰ ਸਕਦੇ ਹਾਂ, ਕਿਉਂਕਿ ਆਪਾਂ ਉਹ ਚੀਜ਼ ਸੋਚੀ ਹੋਈ ਨਹੀਂ ਹੋਈ ਸੀ, ਆਪਾਂ ਹਮੇਸ਼ਾ ਉਹਨਾਂ ਨੂੰ ਹੀ ਦੇਖਣਾ ਪਸੰਦ ਕਰਦੇ ਸੀ ਤੇ ਭੈਣ ਹੋਰਿਆਂ ਲਈ ਵੀ ਉਹ ਛੱਡਣਾ ਬਹੁਤ ਔਖਾ ਸੀ ਸ਼ੁਰੂ ਕਰਨਾ।
ਹਾਂ, ਕਿਉਂਕਿ ਹਾਂ।
ਜਿਹੜੀ ਚੀਜ਼ ਤੁਸੀਂ ਜਿਹਨੂੰ ਇੱਕ ਬੱਚਾ, ਹਨਾ, ਉਹਨਾਂ ਨੇ ਕਿਹਾ ਵੀ ਵੀ ਇਹ ਸਾਡਾ ਬੱਚਾ ਜਿਹੜਾ ਅਸੀਂ ਅੱਜ ਤੁਹਾਨੂੰ ਦੇ ਰਹੇ ਹਾਂ, ਹਨਾ, ਵੀ ਹੋਰ ਵਧੇ ਫੁੱਲੇ ਪ੍ਰਫੁੱਲਤ ਹੋਵੇ, ਤੇ ਉਹ ਚੀਜ਼ ਜੇ ਉਹ ਨਾ ਛੱਡਦੇ ਤਾਂ ਆਪਣੇ ਤੱਕ ਨਾ ਪਹੁੰਚਦੀ, ਹਨਾ।
ਹੂੰ ਹੂੰ
ਕੋਈ ਵੀ ਕੰਮ ਆ, ਇੱਕ ਬੰਦੇ ਨੇ ਛੱਡਣਾ ਹੁੰਦਾ, ਫਿਰ ਗਾਹਾਂ ਕਿਸੇ ਤੱਕ ਉਹਨੇ ਪਹੁੰਚਣਾ ਹੁੰਦਾ।
ਹੂੰ ਪਹੁੰਚਣਾ ਹੁੰਦਾ।
ਤਾਂ ਆਹ ਪ੍ਰੋਗਰਾਮ ਆਪਣੀ ਝੋਲੀ ਵੀ ਤਾਂ ਤਾਂ ਹੀ ਪਿਆ ਨਾ, ਜੇ ਉਹ ਉਸ ਚੀਜ਼ ਨੂੰ ਛੱਡ ਕੇ ਗਏ ਆ।
ਹੂੰ ਹੂੰ
ਕਿਉਂਕਿ ਮਨਵੀਰ ਐਂ ਹੁੰਦਾ ਵੀ ਕੋਈ ਵੀ ਚੀਜ਼ ਜਦੋਂ ਆਪਾਂ ਸ਼ੁਰੂ ਕਰਦੇ ਆ ਨਾ, ਜਮਾਂ ਹੀ ਛੋਟੀਆਂ ਤੋਂ ਲੈ ਲਾ, ਛੋਟਾ ਬੱਚਾ ਕੱਪੜੇ ਪਾਉਣਾ ਸ਼ੁਰੂ ਕਰਦਾ, ਸਕੂਲ ਜਾਣਾ ਸ਼ੁਰੂ ਕਰਦਾ, ਕਾਲਜ ਜਾਣਾ ਸ਼ੁਰੂ ਕਰਦਾ, ਰਿਸ਼ਤੇ ਬਣਾਉਣੇ, ਦੋਸਤ ਛੱਡਣੇ ਤਾਂ ਬਹੁਤ ਔਖੇ ਆ।
ਹੂੰ ਹੂੰ
ਫਿਰ ਇੱਕ ਆਹ ਪ੍ਰੋਗਰਾਮ ਆਪਾਂ ਕਹਿੰਦੇ ਆ ਜੇ ਗੱਲ ਕੀਤੀ ਆ, ਹਨਾ, ਵੀ ਇਹ ਛੱਡ ਦੇਣਾ, ਕਿਸੇ ਨੂੰ ਹੋਰ ਦੇ ਦੇਣਾ ਔਖਾ ਬਹੁਤ ਹੁੰਦਾ।
ਹੂੰ ਹੂੰ
ਪਰ ਅੱਜ ਜਿਵੇਂ ਆਪਾਂ ਦੇਖੀਏ ਵੀ ਉਹ ਦੋਨੇ ਜਣੀਆਂ ਆਪਦਾ ਆਪਦਾ ਬਹੁਤ ਸੋਹਣਾ ਕਰ ਰਹੀਆਂ ਨੇ, ਹਨਾ, ਜਿਹੜੇ ਵੀ ਚੀਜ਼ਾਂ ਉਹ ਕਰ ਰਹੀਆਂ ਨੇ।
ਇੱਕ ਵਾਰੀ ਹੌਸਲਾ ਕਰਨਾ ਪੈਂਦਾ। ਹੂੰ
ਹੌਸਲਾ ਕਰਨਾ ਪੈਂਦਾ ਹੁੰਦਾ ਤੁਹਾਨੂੰ ਕਿਸੇ ਚੀਜ਼ ਤੋਂ ਪਾਸੇ ਹੋਣ ਦਾ, ਤੇ ਆਪਾਂ ਨੂੰ ਵੀ ਬਹੁਤ ਚੀਜ਼ਾਂ 'ਚ ਕਰਨਾ ਪਊਗਾ, ਹਨਾ।
ਹੂੰ ਹੂੰ ਬਿਲਕੁਲ। ਹੂੰ
ਆਪਾਂ ਹੋ ਸਕਦਾ ਛੋਟੀਆਂ ਛੋਟੀਆਂ ਚੀਜ਼ਾਂ 'ਚ ਤਾਂ ਆਪਾਂ ਕਰਦੇ ਵੀ ਰਹੇ ਹਾਂ।
ਜਿਹੜੀ ਅ, ਮੈਂ ਪਹਿਲਾਂ ਕਹਾਣੀ ਸੁਣਾਈ ਹੈ ਨਾ, ਜਿਹੜੀ ਕਿਤਾਬ ਚੋਂ ਚਾਲੀ ਦਿਨ ਕਿਤਾਬ ਆ, ਉਹ ਤੁੱਗਾ ਗੁਰਪ੍ਰੀਤ ਹੋਰਾਂ ਦੀ ਲਿਖੀ, ਇਹਦੇ ਨਾਲ ਇੱਕ ਹੋਰ ਗੱਲ ਜੁੜਦੀ ਆ ਵੀ ਨਾਲੇ ਕੁਛ ਵੱਡਾ ਕਰਨ ਲਈ ਡਰਦੇ ਸਿੰਘਾਂ ਨੂੰ ਹੱਥ ਪਾਉਣਾ ਹੀ ਪੈਂਦਾ, ਕਿਉਂਕਿ ਡਰਿਆ ਬੰਦਾ ਸਹੀ ਫੈਸਲੇ ਲੈ ਹੀ ਨਹੀਂ ਸਕਦਾ।
ਹੂੰ
ਤੇ ਇਹ ਗੱਲ ਸੱਚ ਵੀ ਆ, ਤੁਹਾਨੂੰ ਥੋੜ੍ਹਾ ਜਿਹਾ ਹੌਸਲਾ ਹਿੰਮਤ ਦਿਖਾਉਣੀ ਪੈਂਦੀ ਆ।
ਹੂੰ ਹੂੰ ਛੱਡ ਦੇਣ ਦੀ, ਪਿੱਛੇ ਛੱਡ ਦੇਣ ਦੀ ਗੱਲ ਦੇਖ ਕੁੜੀਆਂ ਤੋਂ ਵੱਧ ਕੇ ਕੌਣ ਸਮਝ ਸਕਦਾ।
ਬਿਲਕੁਲ।
ਜਦੋਂ ਇੱਕ ਕੁੜੀ ਵਿਆਹ ਕੇ ਜਾਂਦੀ ਆ, ਉਹਨੇ ਸਾਰਾ ਕੁਝ ਨਵਾਂ ਅਪਣਾਉਣਾ ਹੁੰਦਾ।
ਹੂੰ ਹੂੰ
ਜੇ ਉਹ ਉੱਥੇ ਹੀ ਖੜੀ ਰਹੂਗੀ, ਜੇ ਆਪਾਂ ਜੇ ਹੁਣ ਆਪਾਂ ਹੀ ਕਹਿੰਦੇ ਰਵਾਂਗੇ ਵੀ ਸਾਡੇ ਘਰੇ ਤਾਂ ਐਂ ਹੁੰਦਾ ਸੀ, ਸਾਡੇ ਉਹ ਨਵੇਂ ਪਰਿਵਾਰ 'ਚ ਆਪਾਂ ਉਵੇਂ ਢਾਲ ਹੀ ਨਹੀਂ ਸਕਾਂਗੇ।
ਹੂੰ ਹੂੰ
ਉੱਥੇ ਤੁਹਾਨੂੰ ਆਪਦੀਆਂ ਪੁਰਾਣੀਆਂ ਆਦਤਾਂ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਛੱਡਣੀਆਂ ਪੈਂਦੀਆਂ ਨੇ ਤੇ ਨਵੀਆਂ ਅਪਣਾਉਣੀਆਂ ਪੈਂਦੀਆਂ ਨੇ, ਤਾਂ ਕਿ ਤੁਸੀਂ ਉਸ ਪਰਿਵਾਰ 'ਚ ਢਲ ਸਕੋ, ਰਚ ਸਕੋ।
ਛੱਡਣੀਆਂ ਪੈਂਦੀਆਂ। ਹੂੰ ਹੂੰ
ਕਿਉਂਕਿ ਦੇਖ, ਮੈਨੂੰ ਲੱਗਦਾ ਹੌਲੀ ਹੌਲੀ ਚੀਜ਼ਾਂ, ਜਿਵੇਂ ਹੁਣ ਆਪਣੀਆਂ ਮੰਮੀਆਂ ਦੇ ਮੋਹ ਹੀ ਇਸ ਘਰ 'ਚ ਪੈ ਗਏ, ਉਹ ਆਪਦੇ ਪੇਕਿਆਂ ਨਾਲ ਓਨਾ ਕਨੈਕਟ ਨਹੀਂ ਕਰ ਸਕਦੇ।
ਹੂੰ ਤੇ ਉੱਥੇ ਹਾਂ, ਹੁਣ ਉਹ ਕਿੰਨਾ ਕੀ ਜਾਂਦੇ ਆ ਬਾਅਦ ਚੋਂ।
ਕਿੰਨਾ ਕੁ ਜਾਂਦੀਆਂ ਨੇ, ਮੇਰ ਵੀ ਕਿੰਨੀ ਕੁ ਰਹਿ ਜਾਂਦੀ ਹੈ ਤੁਹਾਨੂੰ।
ਹੂੰ
ਇਸ 'ਚ ਕੋਈ ਸ਼ੱਕ ਨਹੀਂ ਵੀ ਹਮੇਸ਼ਾ ਤੁਹਾਡੇ ਮਨ 'ਚ ਇੱਕ ਰਹਿੰਦਾ ਵੀ ਮੇਰੇ ਪੇਕਿਆਂ ਦਾ ਘਰ ਆ, ਪਰ ਪਹਿਲ ਕਿੱਥੇ ਹੁੰਦੀ ਵੀ ਸਾਡੇ ਘਰੇ ਤਾਂ ਐ ਹੁੰਦਾ, ਇਹ ਸਾਡਾ ਘਰ ਬਣ ਜਾਂਦਾ ਜਿੱਥੇ ਉਹ ਆਈਆਂ ਨੇ ਵਿਆਹ ਕੇ।
ਹੂੰ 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 ਹੂੰ
ਕਿਵੇਂ ਬਣ ਜਾਂਦਾ? ਕਿਉਂਕਿ ਉਹ ਇੱਕ ਬਿਰਤੀ ਕੁੜੀਆਂ ਨੂੰ ਤਾਂ ਦਿੱਤੀ ਆ।
ਕਿਉਂਕਿ ਹਾਂ, ਕੁੜੀਆਂ ਤਾਂ ਛੋਟੀ ਹੁੰਦੀਆਂ ਨੇ ਵੀ ਤੂੰ ਅ, ਦੂਜੇ ਘਰੇ ਜਾਣਾ, ਸੋ ਆਹ ਚੀਜ਼ਾਂ ਤੈਨੂੰ ਐਂ ਕਰਨੀਆਂ ਚਾਹੀਦੀਆਂ ਨੇ, ਐਂ ਕਰਨੀਆਂ ਚਾਹੀਦੀਆਂ ਨੇ। ਤਾਂ ਕੁੜੀ ਤੋਂ ਵੱਡਾ ਸਬਰ ਵੀ ਕਹਿ ਲਈਏ ਤੇ ਕੁੜੀ ਤੋਂ ਵੱਡਾ ਮੈਂਟਲੀ ਸਟਰੋਂਗ ਬੰਦਾ ਨਹੀਂ ਕੋਈ ਹੋ ਸਕਦਾ, ਜਿਹੜੀ ਕਿੰਨੀ ਛੇਤੀ ਉਹ ਕਰ ਲੈਂਦੀ ਹੈ ਡਿਸਾਈਡ ਵੀ ਓਕੇ, ਹੁਣ ਮੈਂ ਆਹ ਘਰ ਛੱਡ ਕੇ ਜਿੱਥੇ ਮੈਂ ਪੱਚੀ ਸਾਲ ਛੱਬੀ ਸਾਲ ਰਹੀ ਹਾਂ, ਹੁਣ ਮੈਂ ਕਿਸੇ ਨਵੇਂ ਘਰੇ ਜਾ ਕੇ ਰਹੂੰਗੀ, ਇੱਕ ਵੱਖਰੇ ਇਨਵਾਇਰਮੈਂਟ 'ਚ, ਉੱਥੇ ਨਵੇਂ ਲੋਕ ਹੋਣਗੇ, ਨਵੀਆਂ ਚੀਜ਼ਾਂ ਹੋਣਗੀਆਂ, ਮੇਰਾ ਕਮਰਾ ਵੀ ਉਹ ਨਹੀਂ ਹੋਊਗਾ, ਹਨਾ, ਸਾਰਾ ਕੁਝ ਨਵਾਂ।
ਹੂੰ
ਕਿਉਂਕਿ ਜੇ ਕੋਈ ਮੈਨੂੰ ਲੱਗਦਾ ਮੁੰਡਿਆਂ ਨੂੰ ਇਹ ਕਰਨਾ ਪਵੇ ਤਾਂ ਉਹਨਾਂ ਨੂੰ ਬਹੁਤ ਔਖਾ ਲੱਗੇ ਦੂਜੇ ਦੇ ਘਰੇ ਜਾ ਕੇ ਰਹਿਣਾ।
ਹੂੰ
ਤਾਂ ਪਰਮਾਤਮਾ ਵੱਲੋਂ ਹੀ ਆ ਸ਼ਾਇਦ, ਹਨਾ, ਸਾਡਾ ਉਵੇਂ ਹੀ ਬਣ ਜਾਂਦਾ ਹੌਸਲਾ ਵੀ ਨਹੀਂ, ਕਿਉਂਕਿ ਇਹ ਤਾਂ ਹੁੰਦਾ ਹੀ ਹੈ ਤੇ ਇਹ ਚੱਲਦਾ ਹੀ ਆ ਰਿਹਾ।
ਹੂੰ
ਤਾਂ ਉਹੀ ਹੈ ਵੀ ਪਿੱਛੇ ਛੱਡਣਾ, ਤੇ ਹੋ ਸਕਦਾ ਉਹ ਅਗਲੀ ਜ਼ਿੰਦਗੀ ਉਹਨਾਂ ਲਈ ਬਹੁਤ ਸੋਹਣੀਆਂ ਸੁਗਾਤਾਂ ਲਈ ਬੈਠੀ ਹੋਵੇ।
ਹੂੰ
ਕਈ ਕੁੜੀਆਂ ਹੁੰਦੀਆਂ ਨੇ ਨਾ, ਵਿਆਹ ਤੋਂ ਬਾਅਦ ਕੁਝ ਬਹੁਤ ਸੋਹਣਾ ਕਰ ਲੈਂਦੀਆਂ ਨੇ, ਕਈਆਂ ਨੂੰ ਤਾਂ ਨੌਕਰੀ ਵਿਆਹ ਤੋਂ ਬਾਅਦ ਮਿਲਦੀ ਆ ਜਾਂ ਕੋਈ ਵੀ ਚੀਜ਼, ਕਈਆਂ ਦੀ ਘਰੇਲੂ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਆ, ਜੋ ਸੁੱਖ ਕਈ ਵਾਰੀ ਉਹਨਾਂ ਨੇ ਪਿੱਛੇ ਨਹੀਂ ਮਾਣੇ ਹੁੰਦੇ, ਕਈ ਵਾਰ ਉਹਨਾਂ ਨੂੰ ਅੱਗੇ ਜਾ ਕੇ ਮਿਲਦੇ ਆ।
ਹੂੰ
ਤਾਂ ਵੀ ਕੁਛ ਨਹੀਂ ਪਤਾ ਤੁਹਾਨੂੰ ਅੱਗੇ ਪਰਮਾਤਮਾ ਤੁਹਾਡੇ ਲਈ ਕੀ ਤੇ ਕਿਵੇਂ ਲਈ ਬੈਠਾ। ਇਹ ਤਾਂ ਤੁਹਾਨੂੰ ਉਹ ਟਰੈਜ਼ਰ ਬਾਕਸ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਇੱਕ ਜਾਦੂਈ ਪਿਟਾਰਾ, ਇਹ ਜਦੋਂ ਖੁੱਲੂਗਾ ਫੇਰ ਹੀ ਪਤਾ ਲੱਗੂਗਾ ਵੀ ਇਹ ਤੁਹਾਡੇ ਲਈ ਕਿਹੜੇ ਕਿਹੜੇ ਹੀਰੇ ਮੋਤੀ ਪਏ ਆ।
ਲਈ ਬੈਠਾ। ਜਿਵੇਂ ਇਕੱਲੇ ਕੰਪੈਨੀਅਨ ਦੀ ਲੋੜ ਇਕੱਲੀ ਕੁੜੀ ਨੂੰ ਤਾਂ ਨਹੀਂ ਹੁੰਦੀ, ਜੀਵਨ ਸਾਥੀ ਦੀ ਜਿੰਨੀ ਲੋੜ ਇੱਕ ਕੁੜੀ ਨੂੰ ਓਨੀ ਇੱਕ ਮੁੰਡੇ ਨੂੰ ਵੀ ਆ, ਹਨਾ।
ਹੂੰ
ਜੇ ਉਹ ਸਾਰਾ ਕੁਝ ਛੱਡ ਕੇ ਆ ਰਹੀ ਆ ਤਾਂ ਆਪਣੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਆ ਵੀ ਇੱਕ ਮੁੰਡਾ, ਭਾਵੇਂ ਤੁਸੀਂ ਉਸੇ ਘਰੇ ਰਹਿ ਰਹੇ ਹੋ, ਤੁਹਾਨੂੰ ਵੀ ਬੜੀਆਂ ਆਦਤਾਂ ਬਦਲਣੀਆਂ ਪੈਣਗੀਆਂ, ਕਿਉਂਕਿ ਹੁਣ ਤੁਸੀਂ ਉਵੇਂ ਹੀ ਨਹੀਂ ਰਹਿ ਸਕਦੇ ਜਿਵੇਂ ਤੁਸੀਂ ਰਹਿ ਰਹੇ ਸੀ।
ਬਿਲਕੁਲ। ਹੂੰ ਹੂੰ ਹਾਂ।
ਕਿਉਂਕਿ ਜੇ ਉਹ ਆਪਦਾ ਸਾਰਾ ਕੁਝ ਢਾਲ ਰਹੀ ਆ, ਫਿਰ ਤੁਸੀਂ ਵੀ ਛੱਡੋ।
ਹੂੰ
ਛੱਡਣਾ ਔਖਾ, ਪਰ ਕਈ ਵਾਰ ਛੱਡ ਦੇਣ ਨਾਲ ਤੁਹਾਡੀ ਅਗਲੀ ਜਿਹੜੀ ਜ਼ਿੰਦਗੀ ਆ ਆਉਣ ਵਾਲੀ ਤੁਹਾਡੇ ਦੋਵੇਂ ਜੀਆਂ ਦੀ, ਉਹ ਬਹੁਤ ਸੋਹਣੀ ਹੋ ਜੂਗੀ।
ਵਧੀਆ ਹੋ ਜਾਂਦੀ ਆ। ਨਾਲੇ ਛੋਟੀਆਂ ਛੋਟੀਆਂ ਲੜਾਈਆਂ ਤੇ ਮੈਨੂੰ ਲੱਗਦਾ ਐਂ ਸੋਚ ਕੇ ਮੁੰਡੇ ਇਗਨੋਰ ਕਰ ਸਕਦੇ ਆ ਵੀ ਇਹ ਮੇਰੇ ਪਿੱਛੇ ਆਪਦਾ ਸਭ ਕੁਝ ਛੱਡ ਕੇ ਆਈ ਹੈ। ਜੇ ਆਪਾਂ ਇੱਕ ਵਾਰੀ ਆਹ ਥਾਟ ਆਪਦੇ ਦਿਮਾਗ 'ਚ ਲੈ ਆਈਏ, ਮੈਨੂੰ ਲੱਗਦਾ ਤੁਸੀਂ ਉੱਥੇ ਆਏ ਹੋ ਜਾਓ ਵੀ ਚੱਲ ਯਾਰ ਰਹਿਣ ਦੇ, ਇਹਨੂੰ ਕੁਝ ਨਹੀਂ ਕਹਿਣਾ, ਵੀ ਜਿਹੜੀ ਮੇਰੇ ਲਈ ਆਪਦਾ ਸਾਰਾ ਕੁਝ ਹੀ ਛੱਡ ਕੇ ਆ ਗਈ, ਹੈ ਨਾ।
ਹੂੰ ਹੂੰ ਹੂੰ
ਤਾਂ ਇਹ ਪਰ ਸੋਚਦੇ ਬਹੁਤ ਲੋਕ ਸੋਚਦੇ ਵੀ ਆ ਤੇ ਨਹੀਂ ਵੀ।
ਘੱਟ, ਬਹੁਤ ਘੱਟ, ਤੇ ਉਹਨਾਂ ਦੇ ਰਿਸ਼ਤੇ ਬੜੇ ਸੋਹਣੇ ਹੁੰਦੇ ਆ।
ਹੂੰ।
ਜਿਹੜਾ ਕੋਈ ਐਂ ਕਹਿ ਦਿੰਦਾ ਨਾ, ਆਪਾਂ ਕਿਸੇ ਟਾਵੇਂ ਟਾਵੇਂ ਬੰਦੇ ਨੂੰ ਜ਼ਰੂਰ ਐਂ ਕਹਿੰਦੇ ਸੁਣਿਆ ਹੋਊਗਾ ਵੀ ਚੱਲ ਕੋਈ ਨਾ, ਇਹਦੀ ਇਸ ਵੇਲੇ ਜਿਹੜਾ ਇਹਨੇ ਇਹਦਾ ਸਭ ਕੁਝ ਨਵਾਂ, ਇਹਦੇ ਲਈ ਘਰ ਨਵਾਂ, ਇਹਦੇ ਲਈ ਲੋਕ ਨਵੇਂ ਨੇ, ਵੀ ਉਸ ਹਿਸਾਬ ਨਾਲ ਤੁਹਾਡੇ ਦਿਮਾਗ ਤੇ ਬੜੇ ਐਵੇਂ ਦੇ ਬਦਲਾਵ ਆਉਂਦੇ ਆ, ਚੱਲ ਕੋਈ ਨਾ ਜੇ ਐਂ ਕਹਿਤਾ ਫਿਰ ਕੀ ਹੋ ਗਿਆ।
ਹਾਂ। ਹੂੰ। ਹੂੰ।
ਕਈ ਵਾਰ ਉਹ ਚੱਲ ਕੋਈ ਨਾ ਜ਼ਰੂਰੀ ਆ ਵੀ ਉਹ ਤੁਸੀਂ ਕਹਿ ਦਿਆ ਕਰੋ।
ਹੂੰ। ਤੇ ਉਹੀ ਚੀਜ਼ਾਂ ਕਈ ਵਾਰ ਜੋ ਤੁਸੀਂ ਕੰਮ ਕਰਦੇ ਹੋ, ਕੋਈ ਬੰਦਾ ਨੌਕਰੀ ਕਰਦਾ, ਕਿਤੇ ਵੀ ਕਰਦਾ, ਹੋ ਸਕਦਾ ਤੁਸੀਂ ਜਿੱਥੇ ਇਸ ਟਾਈਮ ਕੰਮ ਕਰ ਰਹੇ ਹੋ, ਕਈ ਵਾਰ ਹੁੰਦਾ ਨਾ ਵੀ ਸਾਨੂੰ ਉਹ ਕਰਕੇ ਮਜ਼ਾ ਨਹੀਂ ਆ ਰਿਹਾ ਹੁੰਦਾ, ਸਾਨੂੰ ਲੱਗਦਾ ਵੀ ਸਾਡੀ ਗਰੋਥ ਨਹੀਂ ਹੋ ਰਹੀ ਹੈਗੀ ਇੱਥੇ, ਮੈਂਟਲੀ, ਇਮੋਸ਼ਨਲੀ, ਫਾਈਨੈਂਸ਼ੀਅਲੀ, ਹੈ ਨਾ ਕਈ ਵਾਰ।
ਹੂੰ
ਪਰ ਅਸੀਂ ਸਿਰਫ ਆਹ ਸੋਚ ਕੇ ਉੱਥੇ ਕਰਦੇ ਰਹਿੰਦੇ ਵੀ ਕਿਉਂਕਿ ਮੇਰਾ ਇੱਥੇ ਮੋਹ ਆ, ਕਿਉਂਕਿ ਮੇਰਾ ਇਸ ਔਰੇ ਨਾਲ, ਇਸ ਇਨਵਾਇਰਮੈਂਟ ਨਾਲ, ਇੱਥੋਂ ਦੇ ਲੋਕਾਂ ਨਾਲ ਮੇਰਾ ਇੱਕ ਪਿਆਰ ਆ, ਤਾਂ ਮੈਂ ਇੱਥੇ ਦਬਿਆ ਘੁੱਟਿਆ।
ਹੂੰ
ਅੰਦਰੋਂ ਤੁਸੀਂ ਦਬੇ ਘੁੱਟੇ ਹੀ ਕਰ ਰਹੇ ਹੁੰਦੇ ਹੋ, ਤਾਂ ਤੁਸੀਂ ਉੱਥੇ ਕੰਮ ਕਰਦੇ ਰਹਿੰਦੇ ਹੋ, ਹਨਾ।
ਹੂੰ
ਤੇ ਜਦੋਂ ਤੁਸੀਂ ਕਈ ਵਾਰ ਫਿਰ ਥੋੜ੍ਹਾ ਹੌਸਲਾ ਕਰਕੇ ਉੱਥੇ ਲੀਵ ਕਰਕੇ ਅੱਗੇ ਜਾਂਦੇ ਹੋ, ਹੋ ਸਕਦਾ ਉਹ ਕੰਮ ਤੁਹਾਨੂੰ ਵਫਾ ਕਰੇ, ਉੱਥੇ ਤੁਹਾਨੂੰ ਵੱਧ ਕਮਾਈ ਹੋਵੇ, ਤੁਹਾਨੂੰ ਵੱਧ ਬਰਕਤਾਂ ਪਾਵੇ।
ਹੂੰ
ਤਾਂ ਵੀ ਬਹੁਤ ਚੀਜ਼ਾਂ ਐਵੇਂ ਦੀਆਂ ਹੁੰਦੀਆਂ, ਭਾਵੇਂ ਉਹ ਕੰਮ ਆ, ਭਾਵੇਂ ਉਹ ਕੁਛ ਰਿਸ਼ਤੇ ਹੁੰਦੇ ਆ, ਕਈ ਵਾਰ ਉਹ ਤੁਹਾਡੇ ਲਈ ਸਹੀ ਨਹੀਂ ਹੁੰਦੇ ਹੈਗੇ, ਉਹਨਾਂ ਨੂੰ ਛੱਡ ਕੇ ਤੁਹਾਨੂੰ ਅੱਗੇ ਜਾਣਾ ਪੈਂਦਾ। ਤੇ ਉਵੇਂ ਵੀ ਤੁਹਾਨੂੰ ਹੌਲੀ ਹੌਲੀ ਡੀਕਲਟਰਿੰਗ ਚੀਜ਼ਾਂ ਦੀ ਕਰਨੀ ਸਿੱਖਣੀ ਚਾਹੀਦੀ ਆ ਜ਼ਿੰਦਗੀ 'ਚ, ਇੱਕ ਥਾਂ ਖੜ੍ਹੇ ਨਹੀਂ ਰਹਿਣਾ ਚਾਹੀਦਾ।
ਹੂੰ। ਮਨਵੀਰ, ਕਈ ਵਾਰੀ ਆਪਾਂ ਐਂ ਵੀ ਦੇਖਿਆ, ਕਿੰਨੇ ਲੋਕਾਂ ਦੀਆਂ ਇਹੋ ਜਿਹੀਆਂ ਕਹਾਣੀਆਂ ਸੁਣੀਆਂ ਨੇ, ਜਿਹੜੇ ਜਿਵੇਂ ਹੁਣ ਯੂ ਪੀ ਐਸ ਸੀ ਦਾ ਬੜਾ ਟਰੈਂਡ ਆ, ਟੈਸਟਾਂ ਦੀ ਤਿਆਰੀ ਕਰਨ ਦਾ ਬੜਾ ਟਰੈਂਡ ਆ, ਕੁਛ ਲੋਕ ਇਸੇ ਲਈ ਆਪਦੀ ਜ਼ਿੰਦਗੀ ਦੇ ਦਸ ਦਸ ਸਾਲ ਖਰਾਬ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਮੈਂ ਵਾਪਸ ਕਿਹੜਾ ਮੂੰਹ ਲੈ ਕੇ ਜਾਊਂ, ਇੱਕ ਸਾਲ ਮੈਂ ਹੋਰ ਕਰਕੇ ਦੇਖ ਲੈਨਾ।
ਹੂੰ। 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 ਹੂੰ।
ਮੈਂ ਇਹ ਨਹੀਂ ਕਹਿ ਰਹੀ ਕਿ ਕੋਸ਼ਿਸ਼ ਨਾ ਕਰੋ, ਪਰ ਕਈ ਵਾਰ ਨਾ ਜ਼ਿੰਦਗੀ ਤੁਹਾਨੂੰ ਸਾਈਨ ਦੇ ਰਹੀ ਹੁੰਦੀ ਆ ਵੀ ਹੁਣ ਤੂੰ ਰਾਹ ਬਦਲ ਲਾ, ਤੇਰੇ ਲਈ ਨਹੀਂ ਹੈਗਾ।
ਹੂੰ। ਹੂੰ। ਵੀ ਇਹ ਤੇਰੇ ਲਈ ਨਹੀਂ ਹੈਗਾ।
ਪਰ ਅਸੀਂ ਇਸ ਚੱਕਰ 'ਚ ਵੀ ਨਹੀਂ, ਜੇ ਛੱਡਤਾ ਤਾਂ ਪਤਾ ਨਹੀਂ ਕੀ ਹੋ ਜਾਊਗਾ, ਕੀ ਕਹਿਣਗੇ।
ਤੇ ਲੋਕ ਕੀ ਕਹਿਣਗੇ, ਮੇਰੀ ਤਾਂ ਬੇਇੱਜ਼ਤੀ ਹੋ ਜਾਊਗੀ।
ਹਾਂ, ਜਿਵੇਂ ਮੈਂ ਕਿਸੇ ਦਾ ਹੀ ਸੁਣ ਰਹੀ ਸੀ, ਉਹ ਕਹਿੰਦੇ ਵੀ ਮੈਂ ਇੱਥੇ ਸ਼ਹਿਰ ਪੜ੍ਹਿਆ, ਚੰਡੀਗੜ੍ਹ ਰਹਿ ਕੇ, ਤੇ ਵਾਪਸ ਜਾ ਕੇ ਉਹਨੇ ਆਪਦੀ ਖੇਤੀ ਦਾ ਕਿੱਤਾ ਦੁਬਾਰਾ ਸ਼ੁਰੂ ਕੀਤਾ, ਹਨਾ, ਔਰਗੈਨਿਕ ਖੇਤੀ ਕੀਤੀ, ਉਹਦੇ 'ਚੋਂ ਅੱਜ ਉਹ ਬਹੁਤ ਵਧੀਆ ਨਫਾ ਕਮਾ ਰਹੇ ਨੇ।
ਹੂੰ। ਹੂੰ। ਹੂੰ।
ਜੇ ਉਹ ਉਹ ਕਹਿੰਦੇ ਮੈਨੂੰ ਬੜੇ ਲੋਕਾਂ ਨੇ ਕਿਹਾ ਵੀ ਇਹਨੂੰ ਚੰਡੀਗੜ੍ਹ ਕਿਉਂ ਪੜ੍ਹਾਇਆ ਸੀ, ਚੰਡੀਗੜ੍ਹ ਪੜ੍ਹ ਕੇ ਵੀ ਜੇ ਖੇਤੀ ਹੀ ਕਰਨੀ ਸੀ ਤਾਂ ਉੱਥੇ ਭੇਜਣ ਦਾ ਕੀ ਰੇਜ, ਹਨਾ, ਘਰ ਦੇ ਵੀ ਪਹਿਲਾਂ ਤੁਹਾਨੂੰ ਕਹਿ ਦਿੰਦੇ ਆ।
ਹੂੰ। ਹੂੰ।
ਉਹ ਕਹਿੰਦੇ ਪਰ ਥੋੜ੍ਹੇ ਜਿਹੇ ਟਾਈਮ ਬਾਅਦ ਮੇਰੇ ਘਰਦਿਆਂ ਨੇ ਮੇਰੇ 'ਚ ਵਿਸ਼ਵਾਸ ਦਿਖਾਉਣਾ ਸ਼ੁਰੂ ਕੀਤਾ।
ਹੂੰ।
ਜੇ ਉਹ ਇਹ ਕਰੇਜ ਨਾ ਦਿਖਾਉਂਦੇ, ਹੌਸਲਾ ਨਾ ਦਿਖਾਉਂਦੇ ਵੀ ਮੈਂ ਮੁੜਨਾ, ਮੈਂ ਪਿੰਡ ਜਾ ਕੇ ਉਹੀ ਕਿੱਤਾ ਕਰਨਾ ਤੇ ਉਹਨੂੰ ਚਲਾਉਣਾ, ਉਹਨੂੰ ਪ੍ਰਫੁੱਲਤ ਕਰਨਾ, ਹਨਾ, ਤਾਂ ਅੱਜ ਸ਼ਾਇਦ ਉਹ ਇੰਨਾ ਸੋਹਣਾ ਨਾ ਕਰ ਰਹੇ ਹੁੰਦੇ, ਕਿਉਂਕਿ ਅੱਜ ਉਹਨਾਂ ਦੀ ਫਸਲ ਆਉਣ ਤੋਂ ਪਹਿਲਾਂ ਵਿਕ ਜਾਂਦੀ ਆ, ਹਜੇ ਉੱਗੀ ਵੀ ਨਹੀਂ ਹੁੰਦੀ, ਹਨਾ, ਬੀਜ ਜਦੋਂ ਉਹ ਬੀਜਦੇ ਆ ਉਹਨਾਂ ਦੀ ਫਸਲ ਵਿਕ ਚੁੱਕੀ ਹੁੰਦੀ ਆ।
ਹੂੰ। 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 ਹੂੰ।
ਤੇ ਜੇ ਉਹ ਹੌਸਲਾ ਵੀ ਕਈ ਵਾਰੀ ਤੁਹਾਨੂੰ ਪਿਛਲੀਆਂ ਚੀਜ਼ਾਂ ਛੱਡ ਦੇਣ ਦਾ ਹੌਸਲਾ, ਹਾਂ,
ਤੇ ਰਿਸਕ ਲੈਣਾ ਪੈਂਦਾ ਤੇ ਤਾਂ ਹੀ ਤੁਹਾਨੂੰ ਨਵੀਂ ਓਪਰਚੁਨਿਟੀ ਮਿਲਦੀ ਹੈ ਵੀ take a risk or lose the chance, ਜਾਂ ਤਾਂ ਫਿਰ ਮੌਕਾ ਗਵਾ ਲਓ ਜਾਂ ਰਿਸਕ ਲੈ ਲਓ।
ਸਾਰੀ ਜ਼ਿੰਦਗੀ ਤੁਸੀਂ ਸਿਰਫ ਇੱਕ ਚੀਜ਼ ਲਈ ਨਹੀਂ ਨਾ ਕੱਢ ਸਕਦੇ ਵੀ ਕਿਉਂਕਿ ਜੀ ਮੈਂ ਆਈ ਏ ਐਸ ਬਣਨਾ ਸੀਗਾ ਤੇ ਮੈਂ ਆਪਦੀ ਜ਼ਿੰਦਗੀ ਦੇ ਦਸ ਸਾਲ ਦੇਣ ਤੋਂ ਬਾਅਦ ਫਿਰ ਮੈਂ ਡਿਪਰੈਸ਼ਨ 'ਚ ਹਾਂ।
ਹੂੰ ਹੂੰ ਹੂੰ
ਆਪਾਂ ਕਿੰਨੀਆਂ ਇਹੋ ਜਿਹੀਆਂ ਸਟੋਰੀਆਂ ਸੁਣਦੇ ਹਾਂ ਵੀ ਲੋਕ ਦਿਮਾਗੀ ਤੌਰ 'ਤੇ ਉਹਨਾਂ ਦੀ ਸਿਹਤ ਉਹ ਹੋ ਜਾਂਦੀ ਆ, ਹੈ ਨਾ, ਉਹ ਪਹਿਲਾਂ ਵਾਂਗੂ ਨਹੀਂ ਰਹਿੰਦੇ।
ਹੂੰ
ਕੁਛ ਲੋਕ ਤਾਂ ਮੈਂਟਲ ਹੈਲਥ ਉਹਨਾਂ ਦੀ ਜਮਾਂ ਹੀ ਖਰਾਬ ਹੋ ਜਾਂਦੀ ਆ।
ਹੂੰ
ਮੈਂਟਲ ਅਸਾਈਲਮ ਦੀਆਂ ਐਵੇਂ ਦੀਆਂ ਕਿੰਨੀਆਂ ਸਟੋਰੀਆਂ ਆਉਂਦੀਆਂ ਨੇ ਵੀ ਕਿਸੇ ਟਾਈਮ 'ਤੇ ਇਹ ਬੰਦਾ ਫਲਾਨੀ ਯੂਨੀਵਰਸਿਟੀ 'ਚ ਪੜ੍ਹਦਾ ਸੀ, ਫਲਾਨੇ ਟੈਸਟ ਦੀ ਤਿਆਰੀ ਕਰਦਾ ਸੀ, ਉਹ ਹੋਇਆ ਨਹੀਂ,
ਹੂੰ ਹਾਂ, ਤੇ ਕਿੰਨੇ ਬੱਚੇ ਆਪਦੇ ਆਪ ਨੂੰ ਹੀ ਖਤਮ ਕਰ ਲੈਂਦੇ ਆ।
ਖਤਮ ਕਰ ਲੈਂਦੇ ਨੇ। ਤਾਂ ਉੱਥੇ ਸਭ ਤੋਂ ਸੋਹਣੀ ਚੀਜ਼ ਇਹ ਨਹੀਂ ਵੀ ਤੁਸੀਂ ਉਹ ਚੀਜ਼ ਨੂੰ ਹੀ ਛੱਡ ਦਿਓ, ਕੁਛ ਹੋਰ ਕਰ ਲਓ, ਕਿਉਂਕਿ ਆਪਸ਼ਨਾਂ ਬਹੁਤ ਨੇ।
ਹੂੰ ਹੂੰ ਬਹੁਤ ਨੇ, ਹਾਂ।
ਤੁਸੀਂ ਮਤਲਬ ਆਪਾਂ ਹਰ ਚੀਜ਼ ਗ੍ਰੈਂਡ ਕਿਉਂ ਕਰਨਾ ਚਾਹੁੰਦੇ ਹਾਂ, ਹਰ ਚੀਜ਼ ਵੱਡੀ ਕਿਉਂ ਕਰਨਾ ਚਾਹੁੰਦੇ ਹਾਂ?
ਹੂੰ ਛੋਟੇ ਛੋਟੇ ਸਟੈਪ ਲੈਣੇ ਚਾਹੀਦੇ ਕਈ ਵਾਰ ਜ਼ਿੰਦਗੀ 'ਚ, ਬੇਬੀ ਸਟੈਪਸ ਲੈ ਕੇ ਪਤਾ ਨਹੀਂ ਕਈ ਵਾਰ ਤੁਸੀਂ ਕਿੱਥੇ ਪਹੁੰਚਣਾ ਹੋਵੇ।
ਹੂੰ।
ਪਰ ਕਈ ਵਾਰ ਸਾਨੂੰ ਲੱਗਦਾ ਹੁੰਦਾ ਵੀ ਸਿਰੇ ਵਾਲੀ ਪੌੜੀ ਨੂੰ ਹੱਥ ਪਾਵਾਂ ਮੈਂ, ਸਿਰੇ ਵਾਲੇ ਟੰਬੇ ਨੂੰ ਹੱਥ ਪਾਵਾਂ, ਵੀ ਛੋਟੇ ਤੋਂ ਨਹੀਂ ਸ਼ੁਰੂ ਅਸੀਂ ਕਰਨਾ ਚਾਹੁੰਦੇ ਹੁੰਦੇ।
ਪਾਵਾਂ, ਹਾਂ।
ਪਰ ਜੇ ਆਪਾਂ ਕਿਸੇ ਵੀ ਇਹੋ ਜਿਹੇ ਬੰਦੇ ਦੀ ਐਗਜ਼ਾਮਪਲ ਦੇਖਦੇ ਆ ਨਾ, ਤਾਂ ਉਹਨਾਂ ਨੇ ਹਮੇਸ਼ਾ, ਜੇ ਅੱਜ ਕਈ ਵਾਰ ਇਹੋ ਜਿਹੇ ਲੋਕ ਆ ਜਿਨ੍ਹਾਂ ਦੇ ਅੱਜ ਬਹੁਤ ਵੱਡੇ ਵੱਡੇ ਰੈਸਟੋਰੈਂਟ ਆ, ਉਹਨਾਂ ਦੀਆਂ ਪਹਿਲਾਂ ਸਟਾਲਸ ਹੁੰਦੀਆਂ ਸੀ, ਉਹਨਾਂ ਨੇ ਉੱਥੋਂ ਸ਼ੁਰੂਆਤ ਕੀਤੀ, ਉੱਥੋਂ ਛੋਟਾ ਜਿਹਾ ਬੂਥ ਬਣਾਇਆ, ਫਿਰ ਆਪਦਾ ਹੌਲੀ ਹੌਲੀ ਬਿਜ਼ਨਸ ਵਧਾਇਆ, ਹਨਾ।
ਹੂੰ।
ਤਾਂ ਵੀ ਹਰ ਬੰਦਾ ਕਿਤੋਂ ਨਾ ਕਿਤੋਂ ਤਾਂ ਸ਼ੁਰੂ ਕਰਦਾ ਹੀ ਆ।
ਆਪਣੇ ਆਈ ਨਹੀਂ ਕਹਿ ਦਿੰਦੇ ਆਪਣੇ ਸ਼ਹਿਰਾਂ 'ਚ ਵੀ ਫਲਾਨਾ ਬੰਦਾ ਸਬਜ਼ੀ ਦੀ ਰੇਹੜੀ ਲਾਉਂਦਾ ਸੀ, ਇੰਨੀਆਂ ਕੋਠੀਆਂ ਬਣਾ ਲਈਆਂ।
ਹੂੰ ਹਾਂ।
ਵੀ ਦੇਖੋ, ਉਹ ਸਬਜ਼ੀ ਦੀ ਰੇਹੜੀ ਵਾਲੇ ਨੇ ਤੁਹਾਡੇ ਹੱਥ ਤਾਂ ਨਹੀਂ ਫੜੇ, ਤੁਸੀਂ ਵੀ ਸ਼ੁਰੂ ਕਰ ਲਓ, ਤੁਸੀਂ ਵੀ ਬਣਾ ਲਓ।
ਹੂੰ ਬਿਲਕੁਲ।
ਪਰ ਗੱਲ ਇਹ ਆ ਵੀ ਆਪਾਂ ਸ਼ੁਰੂ ਨਹੀਂ ਕਰਨਾ।
ਕਰਦੇ ਨਹੀਂ, ਅਸੀਂ ਡਿਸਕਸ ਕਰ ਸਕਦੇ ਹਾਂ ਬੈਠ ਕੇ, ਜਾਂ ਸਾਨੂੰ ਲੱਗਦਾ ਪਤਾ ਨਹੀਂ ਤੇ ਇੰਨਾ ਪੈਸਾ ਲਿਆਇਆ ਕਿੱਥੋਂ ਆ, ਬਈ ਉਹ ਉਹਦੀ ਮਿਹਨਤ ਆ, ਕੋਈ ਵੀ ਜਿਹੜਾ ਕਰ ਲੂਗਾ ਉਹਨੂੰ ਪੈਸਾ ਤਾਂ ਆਈ ਜਾਊਗਾ।
ਹੂੰ। ਜਿਵੇਂ ਆਪਾਂ ਇਹ ਨਹੀਂ ਗੱਲ ਕਰਦੇ ਹੁੰਦੇ ਵੀ ਕੁਛ ਲੋਕ ਐਵੇਂ ਵੀ ਕਰਦੇ ਆ, ਆਪਣੇ ਵੀ ਹਰੇਕ ਦੇ ਨੋਨ 'ਚ ਹੁੰਦੇ ਆ, ਹਨਾ, ਵੀ ਉਹਨਾਂ ਕੋਲ ਨਾ, ਜਿਵੇਂ ਹੁਣ ਉਹਨਾਂ ਕੋਲ ਕੋਈ ਪੱਕੀ ਨੌਕਰੀ ਹੈ ਨਹੀਂ, ਘਰ ਦਾ ਕੰਮ ਵੀ ਉਹ ਨਹੀਂ ਕਰ ਰਹੇ।
ਹੂੰ ਹੂੰ
ਆਪਾਂ ਨੂੰ ਕਈ ਵਾਰ ਐਂ ਲੱਗਦਾ ਹੁੰਦਾ ਨਾ ਵੀ ਇਹ ਕੋਈ ਪ੍ਰਾਈਵੇਟ ਨੌਕਰੀ ਹੋਈ ਕਰ ਲੇ, ਆਪਦੇ ਜੋਗਾ ਤਾਂ ਹੋ ਜੇ, ਵੀ ਇਹ ਐਂ ਟਾਈਮ ਕਿਉਂ ਕੱਢ ਰਿਹਾ।
ਹੂੰ ਹੂੰ
ਪਰ ਉਹਦਾ ਕੀ ਆ ਵੀ ਉਹ ਕਹਿੰਦਾ ਵੀ ਨਹੀਂ ਜੀ, ਮੈਂ ਪਹਿਲਾਂ ਇੱਕ ਕੁਰਸੀ ਹੋਊਗੀ ਮੇਰੇ ਲਈ, ਹੈ ਨਾ, ਮੈਂ ਉਹਦੇ ਤੇ ਜਾ ਕੇ ਬੈਠੂੰਗਾ।
ਹਾਂ, ਤੇ ਉਹ ਕੁਰਸੀ ਤੁਹਾਡੇ ਲਈ ਕੋਈ ਨਹੀਂ ਡਾਹੂਗਾ।
ਜੇ ਉਹ ਹਾਂ, ਉਹ ਉਹ ਕੁਰਸੀ ਫਿਰ ਤੁਹਾਨੂੰ ਸਾਰੀ ਜ਼ਿੰਦਗੀ ਨਹੀਂ ਥਿਆਉਂਦੀ, ਤੇ ਉਹਦੇ ਉਸੇ ਕੁਰਸੀ ਦੀ ਉਡੀਕ 'ਚ ਤੁਸੀਂ ਆਪਦੀ ਸਾਰੀ ਜ਼ਿੰਦਗੀ ਕੱਢ ਦਿੰਦੇ ਹੋ, ਉਹ ਖਰਾਬ ਹੋ ਜਾਂਦੀ ਆ।
ਬਿਲਕੁਲ। ਹੂੰ ਸਹੀ ਗੱਲ ਆ।
ਤਾਂ ਕਦੇ ਕਦੇ ਕਿਸ ਕਿਸੇ ਚੀਜ਼ ਨੂੰ ਪੂਰੀ ਤਰ੍ਹਾਂ ਛੱਡ ਦੇਣਾ ਬਹੁਤ ਜ਼ਰੂਰੀ ਆ, ਜਮਾਂ ਉਦੋਂ ਉਲਟੇ ਪਾਸੇ ਤੁਰਨਾ ਬਹੁਤ ਜ਼ਰੂਰੀ ਹੁੰਦਾ।
ਹੂੰ
ਉੱਥੋਂ ਮੂੰਹ ਹੀ ਮੋੜ ਲਓ ਤੇ ਆਪਦਾ ਕੋਈ ਨਵਾਂ ਰਾਹ ਸਿਰਜ ਲਓ।
ਹੂੰ ਬਿਲਕੁਲ।
ਜਿਵੇਂ ਆਪਾਂ ਸਾਰਿਆਂ ਨੇ ਉਹ ਕਵਿਤਾ ਪੜ੍ਹੀ ਹੋਊਗੀ ਨਾ ਬਚਪਨ 'ਚ, ਹਰੇਕ ਨਾ ਹਰੇਕ ਦੇ, ਉਹ ਕਿਹੜੀ ਆਉਂਦੀ ਹੁੰਦੀ ਸੀ, ਟੂ ਰੋਡਸ ਵਾਲੀ। ਹਾਂ, ਇੰਗਲਿਸ਼ 'ਚ ਸੀਗੀ ਵੀ ਦੋ ਸੜਕਾਂ ਵਾਲੀ, ਜਿਹੜੀ ਆਪਾਂ ਪੜ੍ਹਦੇ ਹੁੰਦੇ ਸੀ, ਹਨਾ, ਵੀ ਉਸ ਪਾਸੇ ਨੂੰ ਤੁਰਿਆ ਮੈਂ ਵੀ ਜਿਹੜੀ ਘੱਟ, ਜਿੱਧਰ ਘੱਟ ਲੋਕ ਗਏ ਹੋਏ ਸੀ, ਹਨਾ।
ਇੰਗਲਿਸ਼ ਸੀਗੀ ਉਹ। ਹਾਂ ਹਾਂ ਹਾਂ। ਹੂੰ ਹੂੰ
ਤਾਂ ਕਈ ਵਾਰੀ ਉੱਧਰ ਨੂੰ ਤੁਰਨਾ ਬਹੁਤ ਜ਼ਰੂਰੀ ਹੁੰਦਾ ਉਸ ਪਾਸੇ ਨੂੰ ਮੂੰਹ ਕਰਨ ਦੀ ਬਜਾਏ।
ਹੂੰ ਤੇ ਹੋ ਸਕਦਾ ਤੁਸੀਂ ਜਿਹੜੀ ਆਪਦੇ ਲਈ ਇੱਕ ਰੋਡ ਚੂਜ਼ ਕੀਤੀ, ਤੁਸੀਂ ਇਕੱਲੇ ਹੀ ਹੋ, ਤੇ ਇਹ ਵੀ ਨਹੀਂ ਹੁੰਦਾ, ਕਈ ਵਾਰ ਸਾਨੂੰ ਲੱਗਦਾ ਵੀ ਜੋ ਕਰ ਭੀੜ ਕਰ ਰਹੀ ਹੈ ਉਹ ਸਹੀ ਹੋਊਗਾ, ਪਰ ਜ਼ਿਆਦਾਤਰ ਭੀੜ ਗਲਤ ਹੀ ਹੁੰਦੀ ਆ, ਭੀੜ ਗਲਤ ਕੰਮ ਪਾਸੇ ਤੁਰਦੀ ਆ। ਜਿਹੜਾ ਬੰਦਾ ਕੋਈ ਅੱਡ ਰਾਹ ਬਣਾਉਂਦਾ ਆਪਦਾ, ਉਹ ਫਿਰ ਕੁਛ ਇਤਿਹਾਸ ਹੀ ਸਿਰਜਦਾ, ਕੋਈ ਵਧੀਆ ਕੰਮ ਹੀ ਕਰਦਾ।
ਤੇ ਆਪਾਂ ਕਿੰਨੇ ਲੋਕਾਂ ਦੇ ਮੂੰਹੋਂ ਇਹ ਗੱਲ ਸੁਣਦੇ ਆਂ ਵੀ ਆਹ ਤਾਂ ਕਿਤਾਬੀ ਗੱਲਾਂ ਹੁੰਦੀਆਂ ਨੇ ਆਪ ਰਾਹ ਬਣਾਉਣੇ, ਪਰ ਸਾਡੇ ਕੋਲ ਮਤਲਬ ਬੇਅੰਤ ਇਹੋ ਜਿਹੀਆਂ ਐਗਜ਼ੈਂਪਲਾਂ ਨੇ, ਉਦਾਹਰਨਾਂ ਨੇ ਵੀ ਜਿਹੜੇ ਲੋਕਾਂ ਨੇ ਆਪਦੇ ਰਾਹ ਆਪ ਬਣਾਏ ਤੇ ਉਹ ਇੱਕ ਵੱਖਰੀ ਜ਼ਿੰਦਗੀ ਲੀਡ ਕਰ ਰਹੇ ਆ, ਉਹਨਾਂ ਦੀ ਜ਼ਿੰਦਗੀ ਅੱਡ ਆ।
ਹੂੰ। ਬਹੁਤ। ਬਿਲਕੁਲ। ਹੂੰ। ਤੇ ਨਾਲੇ ਆ ਜਿਵੇਂ harsi ਆਪਾਂ ਪਹਿਲਾਂ ਵੀ ਗੱਲ ਕੀਤੀ ਆ ਨਾ, ਤੂੰ ਕਿਹਾ ਵੀ ਕੁਰਸੀ ਡਾਹੁਣ ਵਾਲੀ ਗੱਲ ਆ, ਸੱਚੀ ਕੁਛ ਲੋਕ ਇਹੋ ਜਿਹੇ ਨੇ ਜਿਹੜੇ ਪਤਾ ਸਿਰਫ ਆਹ ਸੋਚ ਕੇ ਬੈਠੇ ਰਹਿੰਦੇ ਆ ਵੀ ਫਲਾਨਾ ਬੰਦਾ ਮੈਨੂੰ ਕਦੇ ਮੌਕਾ ਦਊਗਾ, ਫਲਾਨਾ ਬੰਦਾ ਮੇਰੇ ਲਈ ਐਂ ਕਰੂਗਾ, ਫੇਰ ਮੈਂ ਆਹ ਚੀਜ਼ ਕਰੂੰਗਾ।
ਹੂੰ
ਵੀ ਜਿਹੜੇ ਬੰਦੇ ਤੋਂ ਤੁਸੀਂ ਉਮੀਦ ਰੱਖ ਰਹੇ ਹੋ, ਕੋਈ ਵੀ ਉਹ ਬੰਦਾ ਹੋ ਸਕਦਾ ਹਨਾ, ਉਹ ਵੀ ਤਾਂ ਮਿਹਨਤ ਕਰ ਰਿਹਾ, ਉਹ ਵੀ ਤਾਂ ਆਪਦੇ ਲਈ ਚੀਜ਼ਾਂ ਕਰ ਰਿਹਾ, ਉਹ ਤੁਹਾਡੇ ਲਈ ਕਿਵੇਂ ਕਰ ਦੂਗਾ ਸਾਰਾ ਕੁਛ? ਫਿਰ ਉੱਥੇ ਰਿਸ਼ਤੇ ਵੀ ਖਰਾਬ ਹੋ ਜਾਂਦੇ ਵੀ ਉਹਨੇ ਮੇਰੇ ਲਈ ਐਂ ਨਹੀਂ ਕੀਤਾ। ਕਈ ਵਾਰ ਬੱਚੇ ਘਰਦਿਆਂ ਨੂੰ ਕਹਿੰਦੇ ਆ ਹਨਾ, ਤਾਂ ਵੀ ਕਿਸੇ ਤੋਂ ਇਹ ਚੀਜ਼ਾਂ ਦੀ ਉਮੀਦ ਨਾ ਰੱਖੋ ਵੀ ਕੋਈ ਮੇਰੇ ਲਈ ਕੁਛ ਆ ਕੇ ਕਰੂਗਾ।
ਹੂੰ
ਆਪਦੇ ਲਈ ਪਹਿਲਾਂ ਕੁਛ ਆਪ ਕਰਨਾ ਸ਼ੁਰੂ ਕਰੋ, ਛੋਟੇ ਛੋਟੇ ਸਟੈਪ ਆਪ ਲੈਣੇ ਸ਼ੁਰੂ ਕਰੋ। ਜਿਵੇਂ ਹੁਣ ਬਾਹਰਲੇ ਮੁਲਕਾਂ 'ਚ ਆ, ਉਹ ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਹੀ ਕਮਾਉਣ ਦੀ ਆਦਤ ਪਾਉਂਦੇ ਨੇ ਹਨਾ। ਇੱਕ ਵਾਰ ਸਾਡੇ ਇੱਕ ਰਿਸ਼ਤੇਦਾਰ ਨੇ, ਉਹ ਦੱਸਦੇ ਸੀ ਵੀ ਉਹਨਾਂ ਦਾ ਬੱਚਾ ਹਾਲੇ ਸਕੂਲ 'ਚ ਪੜ੍ਹਦਾ ਸੀ, ਜਦੋਂ ਉਹ ਸਕੂਲ ਤੋਂ ਵਾਪਸ ਆਉਂਦਾ, ਉਹ ਕਹਿੰਦੇ ਵੀ ਅਸੀਂ ਇਹਨੂੰ ਸਿਰਫ ਆਦਤ ਪਾਉਣ ਲਈ ਵੀ ਅਸੀਂ ਇਹਨੂੰ ਕੈਂਡੀਜ਼ ਦੇ ਪੈਕੇਟ ਫੜਾ ਦਿੰਦੇ ਹਾਂ ਤੇ ਇਹਨੂੰ ਜਿਹੜੇ ਵੀ ਲੋਕ ਰਾਹ 'ਚ ਮਿਲਦੇ ਉਹਨਾਂ ਨੂੰ ਕੈਂਡੀਜ਼ ਸੇਲ ਕਰ ਦਿੰਦਾ।
ਹੂੰ ਹੂੰ
ਤੇ ਉਹਨੂੰ ਇੱਕ ਆਦਤ ਪਾ ਰਹੇ ਨੇ ਵੀ ਕੱਲ੍ਹ ਨੂੰ ਪੈਸੇ ਕਮਾਉਣੇ ਕਿਵੇਂ ਆ। ਕਹਿੰਦੇ ਸਾਨੂੰ ਉਹਦੇ ਪੈਸਿਆਂ ਨਾਲ ਕੋਈ ਉਹ ਨਹੀਂ ਹੈਗਾ ਵੀ ਕਿੰਨੇ ਕਮਾ ਕੇ ਲਿਆਊਗਾ, ਉਹ ਜਿੰਨੇ ਵੀ ਪੰਜ ਸੱਤ ਡਾਲਰ ਕਮਾ ਕੇ ਲੈ ਕੇ ਆਉਂਦਾ ਵੀ, ਪਰ ਉਹਦੇ ਨਾਲ ਉਹਨੂੰ ਇੱਕ ਆਦਤ ਪੈ ਰਹੀ ਹੈ ਪੈਸਾ ਕਿਵੇਂ ਕਮਾਈਦਾ, ਕੰਮ ਕਿਵੇਂ ਕਰੀਦਾ, ਵੀ ਮੇਰੇ ਘਰਦਿਆਂ ਕੋਲ ਭਾਵੇਂ ਜਿੰਨਾ ਮਰਜ਼ੀ ਪੈਸਾ, ਪਰ ਮੈਨੂੰ ਵੀ ਕੁਛ ਕਰਨਾ ਪਊਗਾ।
ਹੂੰ
ਉਹ ਛੋਟੇ ਛੋਟੇ ਦੇਖੋ ਉਹਨੂੰ ਕਿੰਨਾ ਖੁਸ਼ੀ ਵੀ ਹੁੰਦੀ ਹੋਊ ਵੀ ਇਹ ਪੰਜ ਡਾਲਰ ਮੇਰੇ ਆ, ਇਹ ਸੱਤ ਡਾਲਰ ਮੈਂ ਆਪਦੀਆਂ ਟੌਫੀਆਂ ਵੇਚ ਕੇ ਲੈ ਕੇ ਆਇਆ ਹਨਾ।
ਹੂੰ
ਭਾਵੇਂ ਉਹ ਟੌਫੀਆਂ ਵੀ ਉਹਨੂੰ ਘਰ ਦੇ ਲਿਆ ਕੇ ਦਿੰਦੇ ਆ, ਪਰ ਉੱਥੇ ਉਹ ਗਿਆ, ਉਹਨੇ ਮਿਹਨਤ ਤਾਂ ਕੀਤੀ ਨਾ। ਤਾਂ ਹੀ ਕਈ ਵਾਰ ਸਾਨੂੰ ਆਦਤਾਂ ਪਾਉਣੀਆਂ ਚਾਹੀਦੀਆਂ ਨੇ ਆਪਦੇ ਬੱਚਿਆਂ ਨੂੰ ਵੀ, ਜਿਨ੍ਹਾਂ ਨੂੰ ਕਈ ਵਾਰ ਸਾਰਾ ਕੁਝ ਬਣਿਆ ਬਣਾਇਆ ਵੀ ਮਿਲ ਜਾਂਦਾ, ਉੱਥੇ ਵੀ ਫਿਰ ਚੀਜ਼ਾਂ ਗੜਬੜ ਹੋ ਜਾਂਦੀਆਂ, ਕਿਉਂਕਿ ਬੱਚਿਆਂ ਨੂੰ ਲੱਗਦਾ ਵੀ ਮੇਰੇ ਕੋਲ ਸਾਰਾ ਕੁਝ ਤਾਂ ਹੈ, ਮੈਂ ਮਿਹਨਤ ਕਾਹਦੇ ਵਾਸਤੇ ਕਰਨੀ ਆ, ਜਾਂ ਮੇਰੇ ਲਈ ਤਾਂ ਮੇਰੇ ਘਰਦਿਆਂ ਨੇ ਸਾਰਾ ਕੁਝ ਬਣਾਈ ਰੱਖਿਆ ਹੈ ਨਾ।
ਹੂੰ
ਤਾਂ ਵੀ ਇਹ ਆਦਤਾਂ ਇਹ ਸਾਨੂੰ ਪਾਉਣੀਆਂ ਚਾਹੀਦੀਆਂ ਨੇ ਤੇ ਬੱਚਿਆਂ ਨੂੰ ਆਪ ਵੀ ਸੋਚਣਾ ਚਾਹੀਦਾ।
ਹੂੰ
ਹਰ ਚੀਜ਼ ਤੁਹਾਨੂੰ ਦੂਜਾ ਥੋੜ੍ਹੀ ਆ ਕੇ ਸਿਖਾਊਗਾ, ਕੁਛ ਚੀਜ਼ਾਂ ਤੁਹਾਨੂੰ ਇੱਧਰੋਂ ਉੱਧਰੋਂ ਦੇਖ ਕੇ ਵੀ ਸਿੱਖ ਲੈਣੀਆਂ ਚਾਹੀਦੀਆਂ।
ਹੂੰ
ਤੇ ਇੱਕ ਥਾਂ ਖੜ੍ਹਨਾ ਸਹੀ ਨਹੀਂ ਹੁੰਦਾ, ਕਈ ਵਾਰੀ ਉੱਥੋਂ ਅੱਗੇ ਜਾਣਾ ਜ਼ਰੂਰੀ ਹੁੰਦਾ।
ਹੂੰ
ਕੋਈ ਨਵਾਂ ਰਾਹ, ਕੋਈ ਨਵਾਂ ਸਫ਼ਰ, ਕੋਈ ਨਵਾਂ ਇਨਸਾਨ ਤੁਹਾਨੂੰ ਉਡੀਕ ਰਿਹਾ ਹੁੰਦਾ, ਕੋਈ ਨਵੇਂ ਮੌਕੇ ਤੁਹਾਨੂੰ ਉਡੀਕ ਰਹੇ ਹੁੰਦੇ ਆ। ਤੇ
ਇਨਸਾਨ ਵਾਲੀ ਗੱਲ ਵੀ ਹਾਂ, ਵੀ ਕਈ ਵਾਰੀ ਕੁਛ ਲੋਕਾਂ ਚੋਂ ਵੀ ਨਿਕਲਣਾ ਜ਼ਰੂਰੀ ਹੁੰਦਾ, ਕਈ ਵਾਰੀ ਉਹੀ ਤੁਹਾਡੀ ਖੜੋਤ ਦਾ ਕਾਰਨ ਬਣੇ ਬੈਠੇ ਹੁੰਦੇ ਆ।
ਹੂੰ। ਬਿਲਕੁਲ।
ਤਾਂ ਕਦੇ ਕਦੇ ਆਪਾਂ ਨਾ ਆਪਦੇ ਆਪ ਨੂੰ ਤਕਲੀਫ ਪਹੁੰਚਾ ਕੇ ਉਹਨਾਂ ਲੋਕਾਂ ਦਾ ਖਹਿੜਾ ਹੀ ਨਹੀਂ ਛੱਡਣਾ ਚਾਹੁੰਦੇ।
ਕਿਉਂਕਿ ਹਰ ਬੰਦੇ ਦੀ ਇੱਕ ਆਪਦੀ ਐਨਰਜੀ ਹੁੰਦੀ ਆ। ਜਿਵੇਂ ਆਪਾਂ ਲੋਕਾਂ ਚੋਂ ਨਿਕਲਣ ਵਾਲੀ ਗੱਲ ਤੇ ਜੇ ਗੱਲ ਕਰੀਏ, ਕਈ ਵਾਰ ਕੁਛ ਲੋਕ ਇੰਨੇ ਨੈਗੇਟਿਵ ਹੁੰਦੇ ਆ, ਉਹਨਾਂ ਦਾ ਔਰਾ ਇੰਨਾ ਨੈਗੇਟਿਵ ਤੇ ਲੋ ਹੁੰਦਾ, ਉਹ ਤੁਹਾਨੂੰ ਵੀ ਉਵੇਂ ਕਰ ਦਿੰਦਾ, ਤੁਸੀਂ ਵੀ ਐਂ ਯਾਰ ਅੱਛਾ ਹੁਣ ਮੈਂ ਕੀ ਕਰਾਂ।
ਹੂੰ ਹੂੰ
ਕਈ ਵਾਰ ਤੁਹਾਡੇ 'ਚ ਬਹੁਤ ਵੀ ਪੋਜ਼ੀਟਿਵਿਟੀ ਹੁੰਦੀ ਆ, ਤੁਸੀਂ ਬਹੁਤ ਵਧੀਆ ਕਰ ਸਕਦੇ ਹੋ, ਪਰ ਤੁਸੀਂ ਇਹੋ ਜਿਹੇ ਲੋਕਾਂ ਦੇ ਉਹ 'ਚ ਹੁੰਦੇ ਹੋਗੇ, ਕੰਪਨੀ 'ਚ ਹੁੰਦੇ ਹੋ ਜਿਹੜੇ ਤੁਹਾਡੇ ਲਈ ਖੜੋਤ ਬਣੇ ਹੁੰਦੇ ਨੇ, ਹੈ ਨਾ, ਉਹਨਾਂ ਦੀ ਆਪ ਉਹਨਾਂ ਦੀ ਐਨਰਜੀ ਤੁਹਾਡੇ 'ਤੇ ਭਾਰੂ ਪੈ ਜਾਂਦੀ ਆ।
ਹੂੰ। ਕੰਪਨੀ 'ਚ ਹੁੰਦੇ ਹੋ। ਹੂੰ। ਹੂੰ। ਹੂੰ।
ਤਾਂ ਉਹ ਨੈਗੇਟਿਵ ਐਨਰਜੀ ਜੇ ਤੁਹਾਨੂੰ ਫੀਲ ਹੋ ਰਹੀ ਹੈ ਨਾ ਵੀ ਯਾਰ ਇੱਥੇ ਮੈਂ ਉਵੇਂ ਨਹੀਂ ਕਰ ਪਾ ਰਿਹਾ ਜੋ ਮੈਂ ਹੈਗਾ ਜਾਂ ਜਿਵੇਂ ਦਾ ਮੈਂ ਹੈਗਾ, ਤਾਂ ਮੈਨੂੰ ਲੱਗਦਾ ਵੀ ਉੱਥੋਂ ਤੁਸੀਂ ਲੀਵ ਕਰ ਜਾਓ। ਤਾਂ ਉਹੀ ਆ ਵੀ ਸਾਡਾ ਇਹ ਐਪੀਸੋਡ ਦਾ ਮੇਨ ਆਹੀ ਸੀਗਾ ਵੀ ਜਿੱਥੇ ਤੁਸੀਂ ਹੈਗੇ ਹੋ, ਜੇ ਤੁਹਾਨੂੰ ਲੱਗ ਰਿਹਾ ਉਹ ਚੀਜ਼ ਤੁਹਾਡੇ ਲਈ ਨਹੀਂ ਸਹੀ ਹੈਗੀ, ਤਾਂ ਤੁਸੀਂ ਥੋੜ੍ਹਾ ਜਿਹਾ ਹੌਸਲਾ ਕਰਕੇ ਉੱਥੋਂ ਅੱਗੇ ਵੱਧ ਸਕਦੇ ਹੋ। ਤੇ ਅੱਗੇ ਵਧਣ ਦਾ ਕਦੇ ਵੀ ਕੋਈ ਆਹ ਨਹੀਂ ਹੁੰਦਾ ਵੀ ਸਹੀ ਗਲਤ ਟਾਈਮ ਹੁੰਦਾ ਜਾਂ ਕੋਈ ਉਮਰ ਹੁੰਦੀ ਆ, ਕਦੋਂ ਵੀ ਕਿਤੋਂ ਮਰਜ਼ੀ ਬੈਠਾ ਬੰਦਾ ਆਪਦੀ ਨਵੀਂ ਸ਼ੁਰੂਆਤ ਕਰ ਸਕਦਾ ਹੁੰਦਾ।
ਇੱਕ ਗੱਲ ਹੋਰ ਐਡ ਕਰਨੀ ਆ ਮੈਂ ਵੀ ਜਿਵੇਂ ਆਪਾਂ ਐਨਰਜੀ ਦੀ ਗੱਲ ਕੀਤੀ ਆ ਨਾ, ਮੈਂ ਕਿਤੇ ਸੁਣ ਰਹੀ ਸੀ ਤੇ ਉਹ ਗੱਲ ਨਾ ਮੈਨੂੰ ਬੜੀ ਵਧੀਆ ਲੱਗੀ।
ਹੂੰ
ਉਹ ਕਹਿੰਦੇ ਵੀ ਹਰੇਕ ਬੰਦਾ ਵਧੀਆ, ਹਰੇਕ ਬੰਦੇ ਦੀ ਐਨਰਜੀ ਵਧੀਆ, ਪਰ ਹਰ ਇੱਕ ਬੰਦਾ ਤੁਹਾਡੇ ਲਈ ਨਹੀਂ ਵਧੀਆ।
ਹੂੰ ਹੂੰ
ਤੁਹਾਡੇ ਲਈ ਚੁਣਿੰਦਾ ਲੋਕ ਵਧੀਆ ਹੁੰਦੇ ਆ, ਹਰ ਬੰਦੇ ਲਈ ਚੁਣਵੇਂ ਲੋਕ ਵਧੀਆ ਨੇ।
ਕਿਉਂਕਿ ਕਿਉਂਕਿ ਕਈ ਵਾਰ ਇੱਕ ਬੰਦਾ ਅਲੱਗ ਡਾਇਮੈਂਸ਼ਨ 'ਤੇ ਆ, ਇੱਕ ਅਲੱਗ ਡਾਇਮੈਂਸ਼ਨ 'ਤੇ ਆ।
ਹਾਂ।
ਜਦੋਂ ਤੁਸੀਂ ਇਕੱਠੇ ਇੱਕ ਪੇਸ 'ਤੇ ਨਹੀਂ ਚੱਲ ਰਹੇ, ਤੁਸੀਂ ਕਲੈਸ਼ ਕਰੋਗੇ ਤੇ ਤੁਹਾਨੂੰ ਲੱਗ ਰਿਹਾ ਵੀ ਯਾਰ ਮੈਂ ਤਾਂ ਕੁਛ ਹੋਰ ਹੀ ਸੋਚ ਰਿਹਾ, ਬੰਦਾ ਗੱਲ ਕੀ ਕਰ ਰਿਹਾ।
ਹੂੰ।
ਤੁਹਾਨੂੰ ਕਈ ਵਾਰ ਐਂ ਲੱਗਦਾ, ਜਾਂ ਹੋ ਸਕਦਾ ਵੀ ਤੁਸੀਂ ਉਹ ਤੋਂ ਉੱਤੇ ਬਹੁਤ ਵਧੀਆ ਚੀਜ਼ ਸੋਚ ਰਹੇ ਹੋ ਜਾਂ ਤੁਸੀਂ ਉਹ ਤੋਂ ਬਹੁਤ ਥੱਲੇ ਹੋ, ਹੈ ਨਾ, ਇਹ 'ਚ ਕੁਛ ਵੀ ਹੋ ਸਕਦਾ।
ਹੂੰ। ਜਾਂ ਤੁਸੀਂ ਉਹ ਤੋਂ ਬਹੁਤ ਥੱਲੇ ਹੋ। ਹਾਂ।
ਤਾਂ ਕਈ ਵਾਰ ਅਸੀਂ ਇੱਕ ਪੇਸ 'ਤੇ ਨਹੀਂ ਚੱਲ ਰਹੇ ਹੁੰਦੇ, ਤਾਂ ਇਹ ਬਹੁਤ ਵਾਰ ਅਕਸਰ ਹੁੰਦਾ ਵੀ ਤੁਸੀਂ ਇੱਕ ਪੇਸ 'ਤੇ ਨਹੀਂ ਹੁੰਦੇ, ਜਦੋਂ ਫਿਰ ਤੁਹਾਡੀਆਂ ਸੋਚਾਂ ਨਹੀਂ ਮਿਲਦੀਆਂ, ਸਾਡੇ ਦਿਮਾਗ ਨਹੀਂ ਮਿਲਦੇ, ਤਾਂ ਫਿਰ ਗੱਲਾਂ ਖਰਾਬ ਹੋ ਜਾਂਦੀਆਂ ਨੇ, ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਫਿਰ ਉੱਥੇ ਰਿਸ਼ਤੇ ਵੀ ਵਿਗੜ ਜਾਂਦੇ ਆ।
ਹੂੰ।
ਪਰ ਕਈ ਵਾਰੀ ਅਸੀਂ ਧੱਕੇ ਨਾਲ ਉਹਨਾਂ ਨੂੰ ਚਲਾਉਣਾ ਚਾਹੁੰਦੇ ਹੁੰਦੇ ਆ ਵੀ ਸ਼ਾਇਦ ਇਹ ਠੀਕ ਹੋ ਜਾਊਗਾ, ਪਰ ਉਹਦੇ 'ਚੋਂ ਕੁਛ ਨਹੀਂ ਨਿਬੜਦਾ ਹੁੰਦਾ।
ਹੂੰ।
ਸੋ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਤੇ ਕੋਈ ਵੀ ਚੀਜ਼ ਕਦੇ ਕਿਸੇ ਚੀਜ਼ ਦਾ ਅੰਤ ਨਹੀਂ ਹੁੰਦਾ, ਉੱਥੋਂ ਕਿਸੇ ਨਾ ਕਿਸੇ ਚੀਜ਼ ਦੀ ਨਵੀਂ ਸ਼ੁਰੂਆਤ ਹੋਣੀ ਹੁੰਦੀ ਹੈ ਉਹਦੇ ਲਈ, ਪਰ ਸਾਨੂੰ ਥੋੜ੍ਹਾ ਜਿਹਾ ਵੇਟ ਕਰਨਾ ਪੈਂਦਾ, ਫਿਰ ਅਸੀਂ ਦੇਖਾ ਫਿਰ ਅਸੀਂ ਦੇਖੀਏ ਵੀ ਅੱਛਾ ਨਵਾਂ ਕੀ ਸਾਡੇ ਲਈ ਆ ਰਿਹਾ, ਹੈ ਨਾ। ਤਾਂ ਮੈਂ ਤੇ harsi ਹੁਣ ਤੁਹਾਨੂੰ ਜਲਦੀ ਮਿਲਾਂਗੇ, ਤੇ ਤੁਸੀਂ ਦੇਖਦੇ ਰਹੋ b Social. ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।